ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਗੱਲਬਾਤ ਕੀਤੀ ਜਾਣੀ ਹੈ, ਵਿਚਾਰ ਚਰਚਾ ਕੀਤੀ ਜਾਣੀ ਹੈ ਤੇ ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਮੇਰੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ।
ਜੀ।
ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ 8 ਕੈਂਡੀਡੇਟਾਂ ਦੀ ਜਿਹੜੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਜੀ ਤੇ ਇੱਕ ਸਿਆਸੀ ਭੁਚਾਲ ਲਿਆ ਦਿੱਤਾ ਹੈ। ਤੇ ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਤੁਸੀਂ ਇਹ ਸੂਚੀ ਦੇਖੀ ਤਾਂ ਤੁਹਾਡਾ ਇਹਦੇ ਤੇ ਕੀ ਰਿਐਕਸ਼ਨ ਸੀ?
ਇੰਦਰ, ਜੇਕਰ ਆਪਾਂ ਹੁਣ ਪਿਛਲੇ, ਮੈਂ ਆਪਣੇ ਆਪ ਜਿੰਨੇ ਵੀ ਪ੍ਰੋਗਰਾਮ ਹੋਏ ਨੇ ਪਿਛਲੇ ਹਫਤੇ ਦੇ ਵਿੱਚ ਜਾਂ ਉਹ ਤੋਂ ਵੀ ਪਿਛਲੇ ਹਫਤੇ, ਜਦੋਂ ਤੋਂ ਸੂਚੀਆਂ ਜਾਰੀ ਹੋਣੀਆਂ ਸ਼ੁਰੂ ਹੋਈਆਂ, ਮੈਂ ਉਸ ਦਿਨ ਤੋਂ ਹੀ ਕਹਿੰਦਾ ਆ ਰਿਹਾ ਕਿ ਆਮ ਆਦਮੀ ਪਾਰਟੀ ਇਸ ਵਾਰੀ ਕਿਸੇ ਨਵੇਂ ਚਿਹਰੇ ਨੂੰ ਮੌਕਾ ਦੇਣ ਦੇ ਲਈ ਜਿਹੜਾ ਆ ਉਹ ਤਿਆਰ ਨਹੀਂ ਹੈ, ਕਿਉਂਕਿ ਆਮ ਘਰਾਂ ਦੇ, ਕਿਉਂਕਿ 2022 ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਅੱਜ ਕੱਲ੍ਹ ਵੀ ਜੇਕਰ ਹੁਣ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਕੱਲ੍ਹ ਆਖਰੀ ਦਿਨ ਹੈ, ਸੋ ਵਿਧਾਨ ਸਭਾ ਸੈਸ਼ਨਾਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਕੀ ਹੁੰਦਾ?
ਜੀ, ਆਮ ਘਰਾਂ ਦੇ ਕਿਸੇ ਉਹਨੂੰ। ਜੀ
ਐਲਓਪੀ ਦੇ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ, ਉਹ ਕਹਿੰਦੇ ਨੇ ਕਿ ਇਹ ਮੋਬਾਈਲ ਰੀਚਾਰਜ ਕਰਨ ਵਾਲੇ ਆ ਗਏ, ਇਹ ਅਨਐਕਸਪੀਰੀਅੰਸਡ ਬੰਦੇ ਆ ਗਏ, ਇਹਨਾਂ ਨੂੰ ਐਕਸਪੀਰੀਅੰਸ ਨਹੀਂ ਹੈ ਪੰਜਾਬ ਨੂੰ ਕਿੱਦਾਂ ਚਲਾਉਣਾ, ਕਿੱਦਾਂ ਬਚਾਉਣਾ। ਤੇ ਉਹ ਕਹਿ ਦਿੰਦੇ ਨੇ ਕਿ ਇਹਨਾਂ ਨੂੰ ਦੁੱਖ ਇਸ ਗੱਲ ਦਾ ਹੈ, ਸੱਤਾ ਧਿਰ ਕਹਿੰਦੀ ਹੈ, ਮੁੱਖ ਮੰਤਰੀ ਭਗਵੰਤ ਮਾਨ, ਕਿ ਅਸੀਂ ਆਮ ਘਰਾਂ ਦੇ ਬੱਚੇ ਜਿਹੜਾ ਨੇ ਉਹ ਪੌੜੀਆਂ ਚੜ੍ਹ ਗਏ ਵਿਧਾਨ ਸਭਾ ਦੀਆਂ ਤੇ ਅਸੀਂ ਆ ਕੇ ਕੁਰਸੀਆਂ ਤੇ ਬੈਠ ਕੇ, ਜਿਹੜੀਆਂ ਕੁਰਸੀਆਂ ਇਹਨਾਂ ਦੀਆਂ ਸੀਗੀਆਂ।
ਜੀ ਜੀ
ਸੋ 2022 ਦੇ ਵਿੱਚ ਬਹੁਤ ਸਾਰੇ ਅਜਿਹੇ ਚਿਹਰਿਆਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਸੀ ਕਿ ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਨਹੀਂ ਸੀ। ਤੁਸੀਂ ਇਹ ਦੇਖ ਲਓ ਕਿ ਲਾਭ ਸਿੰਘ ਉਗੋਕੇ 2022 ਤੋਂ ਪਹਿਲਾਂ ਥੋੜਾ ਚਿਰ ਪਹਿਲਾਂ ਹੀ ਜਿਹੜਾ ਨੇ ਚਰਚਾਵਾਂ ਦੇ ਵਿੱਚ ਆਏ।
ਜੀ ਬਿਲਕੁਲ ਜੀ
ਇਸ ਤੋਂ ਇਲਾਵਾ ਨਰਿੰਦਰ ਕੌਰ ਭਰਾਜ ਲੈ ਲਓ, ਫਿਰ ਜੀਵਨਜੋਤ ਕੌਰ ਹੋਰੀ ਲੈ ਲਓ, ਜਿਹੜਾ ਨੇ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਮਜੀਠੀਆ ਹੋਰਾਂ ਨੂੰ ਹਰਾਇਆ, ਹਨਾ।
ਬਿਲਕੁਲ ਜੀ
ਇਸ ਤੋਂ ਇਲਾਵਾ ਹੋਰ ਬਥੇਰੇ ਇੱਦਾਂ ਦੇ ਨਾਮ ਨੇ ਜਿਹੜੇ ਸਿਰਫ 2022 ਦੇ ਵਿੱਚ ਚਰਚਾਵਾਂ ਦੇ ਵਿੱਚ ਆਏ ਤੇ ਉਹਨਾਂ ਨੇ ਸੀਟਾਂ ਜਿੱਤੀਆਂ, ਕਿਉਂਕਿ ਉਸ ਵੇਲੇ ਜੋ ਰੁੱਖ ਸੀ, ਜੋ ਹਵਾ ਸੀ, ਉਹ ਆਮ ਆਦਮੀ ਪਾਰਟੀ ਦੇ ਵੱਲ ਦੀ ਸੀ।
ਜੀ ਬਿਲਕੁਲ
ਸੋ ਆਮ ਆਦਮੀ ਪਾਰਟੀ ਨੇ ਉਸ ਰੁੱਖ ਨੂੰ, ਉਸ ਹਵਾ ਨੂੰ ਪਛਾਣਿਆ, ਉਸ ਭਾਪਿਆਂ ਨੂੰ ਕਿ ਹਾਂ, ਅਸੀਂ ਇਸ ਵਾਰੀ ਨਵੇਂ ਚਿਹਰੇ ਜੇਕਰ ਉਤਾਰਾਂਗੇ ਤਾਂ ਚਿਹਰਿਆਂ ਨੂੰ ਨਹੀਂ, ਇੱਕ ਚੋਣ ਨਿਸ਼ਾਨ ਨੂੰ, ਇੱਕ ਪਾਰਟੀ ਨੂੰ ਤੇ ਮੁੱਖ ਮੰਤਰੀ ਦੇ ਚਿਹਰੇ ਨੂੰ ਜਿਹੜਾ ਆ ਉਹ ਵੋਟ ਪੈਣੀ ਹੈ।
ਜੀ ਬਿਲਕੁਲ
ਸੋ ਉਹੀ ਗੱਲ ਹੋਈ, ਜਿੱਤੀਆਂ ਚੋਣਾਂ ਤੇ 92 ਦਾ ਮੈਂਡੇਟ ਲੈ ਕੇ ਅੱਜ ਵਿਧਾਨ ਸਭਾ ਦੇ ਉੱਤੇ ਕਾਬਜ ਨੇ। ਪਰ ਹੁਣ ਜੋ ਸਿਨੇਰੀਓ ਬਣਿਆ ਤੇ ਜਿਹੜਾ ਗ੍ਰਾਫ 2022 ਦੇ ਵਿੱਚ ਇੱਥੇ ਸੀ, ਉਹ ਹੁਣ ਲਗਾਤਾਰ 2022 ਤੋਂ ਬਾਅਦ 2024 ਆਂਦੇ ਆਂਦੇ ਉਹ ਕਿੰਨਾ ਡਾਊਨ ਹੋਇਆ, ਇਹ ਪੰਜਾਬ ਦੇ ਲੋਕਾਂ ਨੂੰ, ਇਹ ਆਮ ਆਦਮੀ ਪਾਰਟੀ ਨੂੰ ਤੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਚੰਗੀ ਤਰ੍ਹਾਂ ਪਤਾ ਹੈ, ਤੇ ਇੱਥੇ ਤੱਕ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਪਤਾ ਹੈ।
ਜੀ ਜੀ
ਸੋ ਗੱਲਾਂ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਲੋਕ ਸਭਾ ਚੋਣਾਂ ਦੇ ਉੱਤੇ ਹੁਣ ਅੱਗੇ ਪੰਜਾਬ ਦਾ ਭਵਿੱਖ ਡਿਸਾਈਡਡ ਹੈ।
ਕਿ ਜੇਕਰ ਪੰਜਾਬ ਦੇ ਵਿੱਚ ਕੁਝ ਕਰਕੇ ਦਿਖਾਤਾ ਤਾਂ ਠੀਕ ਹੈ, ਨਹੀਂ ਤਾਂ ਤਖਤਾ ਪਲਟ ਜਿਹੜਾ ਕੁਰਸੀ ਦਾ ਉਹ ਹੋ ਸਕਦਾ। ਸੋ ਇਹ ਚਰਚਾਵਾਂ ਜਿਹੜੀਆਂ ਨੇ ਉੱਠਣ ਲੱਗ ਗਈਆਂ ਨੇ। ਸੋ ਇੱਕ ਹਫ਼ਤੇ ਪਹਿਲੇ ਤੋਂ ਹੀ ਮੈਂ ਪਹਿਲਾਂ ਵੀ ਕਿਹਾ ਕਿ ਆਮ ਆਦਮੀ ਪਾਰਟੀ ਇਸ ਵਾਰੀ ਜਿਹੜਾ ਨੇ ਪੁਰਾਣੇ ਖੁੰਡਾਂ ਦੇ ਉੱਤੇ ਜਿਹੜਾ ਦਾਅ ਉਹ ਖੇਡੇਗੀ। ਆਮ ਆਦਮੀ ਪਾਰਟੀ ਇਸ ਵਾਰੀ ਕਿਸੇ ਨਵੇਂ ਚਿਹਰੇ ਨੂੰ ਮੌਕਾ ਨਹੀਂ ਦੇਵੇਗੀ ਜੋ ਥੀਮ ਜਾਂ ਜੋ ਸਿਨੈਰੀਓ ਲੈ ਕੇ 2022 ਦੇ ਵਿੱਚ ਚੋਣ ਮੈਦਾਨ ਦੇ ਵਿੱਚ ਆਏ ਸੀ। ਸੋ ਉਹੀ ਗੱਲ ਜਿਹੜੀ ਅੱਜ ਹੋਈ। ਸੋ ਜਦੋਂ ਸੂਚੀ ਪੜ੍ਹੀ ਤਾਂ ਐਡਾ ਕੋਈ ਝਟਕੇ ਵਾਲੀ ਗੱਲ ਜਿਹੜੀ ਆ ਉਹਦੇ ਵਿੱਚ ਨਹੀਂ ਸੀ, ਕਿਉਂਕਿ ਪਹਿਲਾਂ ਹੀ ਪਤਾ ਸੀ ਕਿ ਮੰਤਰੀਆਂ ਤੇ ਐਮਐਲਏਆਂ ਦੇ ਉੱਤੇ ਜਿਹੜਾ ਆ ਉਹ ਗੱਲ ਕਰਨ ਉਹ ਦਾਅ ਖੇਡੇਗੀ ਆਮ ਆਦਮੀ ਪਾਰਟੀ। ਅਸੀਂ ਬਹੁਤ ਵਾਰ ਚਰਚਾਵਾਂ ਦੇ ਵਿੱਚ ਕਿਹਾ ਕਿ ਇਸ ਵਾਰੀ ਹੌਟ ਸੀਟਾਂ ਜਿਹੜੀਆਂ ਨੇ ਉਹ ਪੂਰੇ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਨੇ। ਸੋ ਉਸ ਦੇ ਵਿੱਚ ਮੈਂ ਕਿੰਨੀ ਵਾਰ ਕਿਹਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਲ ਜੇਕਰ ਇਸ ਵੇਲੇ ਪੈਚਾ ਪੈ ਸਕਦਾ ਹੈ ਤਾਂ ਉਹ ਗੁਰਮੀਤ ਸਿੰਘ ਖੁੱਡੀਆਂ ਦਾ ਪੈ ਸਕਦਾ ਹੈ, ਕਿਉਂਕਿ ਬਠਿੰਡਾ ਦੇ ਵਿੱਚ ਉਹਨਾਂ ਦਾ ਰਸੂਖ ਉਦੋਂ ਤੋਂ ਵਧਿਆ ਜਦੋਂ 2022 ਦੇ ਵਿੱਚ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੰਬੀ ਹਲਕੇ ਤੋਂ ਹਰਾਇਆ 11,000 ਵੋਟਾਂ ਦੇ ਨਾਲ। ਸੋ ਕਾਫੀ ਉੱਘੇ ਹੋਏ ਸਿਆਸਤਦਾਨ ਜਿਹੜਾ ਨੇ ਉਹ ਬਣ ਕੇ ਨਿਕਲੇ ਸੀਗੇ। ਸੋ ਇਸ ਤੋਂ ਇਲਾਵਾ ਜਦੋਂ ਆਪਾਂ ਲਾਭ ਸਿੰਘ ਉਗੋਕੇ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਹਰਾਇਆ। ਜੀਵਨਜੋਤ ਕੌਰ ਹੋਰਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਉਹਨਾਂ ਨੇ ਜਿਹੜਾ ਆਪਣਾ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਮਜੀਠੀਆ ਵਰਗੇ ਖੁੰਡਾਂ ਨੂੰ ਹਰਾਇਆ। ਫਿਰ ਉਧਰਲੇ ਪਾਸੇ ਆ ਜਾਂਦੇ ਆ ਗੋਲਡੀ ਕੰਬੋਜ ਵਾਲੇ ਪਾਸੇ ਜਲਾਲਾਬਾਦ ਤੋਂ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀਗਾ। ਸੋ ਇਹ ਚਰਚਿਤ ਨਾਮ ਸੀਗੇ ਪੰਜਾਬ ਦੇ। ਸੋ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੂੰ ਜਿਸ ਹਿਸਾਬ ਦੇ ਨਾਲ ਲਿਆ ਕੇ ਐਂਟਰੀ ਕਰਵਾਈ ਗਈ, ਕੈਬਨਿਟ ਦੇ ਵਿੱਚ ਮੰਤਰੀ ਬਣਾਇਆ ਗਿਆ, ਸੋ ਉੱਥੋਂ ਕਨਫਰਮ ਹੋ ਗਿਆ ਸੀ, ਮੋਹਰ ਲੱਗ ਗਈ ਸੀ ਤਕਰੀਬਨ ਜਦੋਂ ਉਹ ਬਣੇ ਹੀ ਸੀਗੇ ਮੰਤਰੀ ਕਿ ਹਾਂ ਇਸ ਵਾਰੀ ਬਠਿੰਡੇ ਤੋਂ ਕੈਂਡੀਡੇਟ ਜਿਹੜਾ ਨੇ ਉਹ ਇਹੀ ਹੋ ਸਕਦੇ ਨੇ।
ਬਿਲਕੁਲ।
ਇਸ ਤੋਂ ਇਲਾਵਾ ਬੀਬੀ ਜੀ ਦਾ ਵੀ ਨਾਮ ਚੱਲਦਾ ਸੀਗਾ, ਪਰ ਬੀਬੀ ਜੀ ਦੇ ਨਾਲ ਵਿਵਾਦ ਵੀ ਬਹੁਤ ਸਾਰੇ ਜੁੜ ਗਏ ਤੇ ਬੀਬੀ ਜੀ ਦਾ ਨਾਂ ਜਿਹੜਾ ਆ ਉਹ ਪਿੱਛੇ ਰਹਿ ਗਿਆ। ਤੇ ਹੁਣ ਮੁਕਾਬਲਾ ਜਿਹੜਾ ਆ ਉਧਰੋਂ ਹੁਣ ਕਨਫਰਮ ਕੈਂਡੀਡੇਟ ਜਿਹੜਾ ਨੇ ਆਮ ਆਦਮੀ ਪਾਰਟੀ ਤੇ ਉਹ ਗੁਰਮੀਤ ਸਿੰਘ ਖੁੱਡੀਆਂ ਹੋ ਗਏ, ਤੇ ਉਧਰੋਂ ਅਕਾਲੀ ਦਲ ਦੀ ਸੀਟ ਤਾਂ ਉਹ ਹੈ ਹੀ ਆ, ਅਕਾਲੀ ਦਲ ਦਾ ਗੜ੍ਹ ਹੈ ਉੱਥੋਂ ਵੀ ਹਰਸਿਮਰਤ ਕੌਰ ਬਾਦਲ ਨੇ।
ਜੀ,
ਸੋ ਹੁਣ ਜਿਹੜਾ ਸਰੂਪ ਚੰਦ ਸਿੰਗਲਾ ਤੇ ਮਨਪ੍ਰੀਤ ਬਾਦਲ, ਇਹ ਦੋ ਵੱਡੇ ਆਗੂ ਜਿਹੜਾ ਨੇ ਉਹ ਬਠਿੰਡੇ ਦੇ ਵਿੱਚ ਵਿਹਲੇ ਬੈਠੇ ਨੇ ਭਾਜਪਾ ਦੇ ਵੱਲੋਂ, ਸੋ ਉਹ ਦੋਨੋਂ ਉਤਰ ਸਕਦੇ ਨੇ। ਤੇ ਕਾਂਗਰਸ ਦੇ ਵੱਲੋਂ ਵੜਿੰਗ ਪਰਿਵਾਰ ਜਿਹੜਾ ਆ ਉਹ ਆ ਸਕਦਾ, ਕਿਉਂਕਿ ਪਿਛਲੀ ਵਾਰ ਰਾਜਾ ਵੜਿੰਗ ਹੋਰੀ ਸੀਗੇ। ਸੋ ਇਸ ਵਾਰੀ ਗੱਲ ਚੱਲ ਰਹੀ ਹੈ ਕਿ ਅੰਮ੍ਰਿਤਾ ਵੜਿੰਗ ਹੋਣੀ ਜਿਹੜਾ ਨੇ ਉਹ ਹੋ ਸਕਦੇ ਨੇ ਬਠਿੰਡਾ ਤੋਂ। ਤੁਸੀਂ ਉਹਨਾਂ ਦੇ ਫੇਸਬੁੱਕ ਦੇ ਉੱਤੇ ਜਾ ਕੇ ਵੀ ਦੇਖ ਲਓਗੇ ਤਾਂ ਉਹਨਾਂ ਨੇ ਗਤੀਵਿਧੀਆਂ, ਉਹਨਾਂ ਨੇ ਆਪਣੇ ਸਰਵੇ ਤੇ ਉਹਨਾਂ ਨੇ ਆਪਣੀਆਂ ਜਿਹੜੇ ਦੌਰੇ ਨੇ ਉਹ ਬਠਿੰਡੇ ਦੇ ਵਿੱਚ ਵਧਾਤੀ, ਐਕਟੀਵਿਟੀ ਕਾਫੀ ਨਜ਼ਰ ਆ ਰਹੀ ਹੈ ਉਹਨਾਂ ਦੀ ਬਠਿੰਡਾ ਦੇ ਵਿੱਚ। ਸੋ ਨਹੀਂ ਤਾਂ ਫਿਰ ਜਿਹੜਾ ਪਤੀਦੇਵ ਨੇ ਰਾਜਾ ਵੜਿੰਗ ਹੋਣੀ ਉਹ ਤਾਂ ਹੈ ਹੀ ਨੇ। ਤੇ ਇਸ ਤੋਂ ਇਲਾਵਾ ਅੰਦਰ ਖਾਤੇ ਪਰਦੇ ਦੇ ਪਿੱਛੋਂ ਜਿਹੜਾ ਆ ਮਾਫ ਕਰਨਾ ਮੂਸੇਵਾਲਾ ਦੇ ਪਿਤਾ ਨੂੰ ਵੀ ਜਿਹੜਾ ਆ ਉਹ ਮਨਾ ਰਹੇ ਨੇ ਕਿ ਉਧਰਲੇ ਪਾਸਿਓਂ ਆ ਜਾਓ ਫਿਰ ਚੋਣ ਲੜਨ ਦੇ ਲਈ। ਸੋ ਹੁਣ ਉਹ ਸ਼ਾਇਦ ਆਪਣੇ ਜਿਹੜਾ ਪਰਿਵਾਰਿਕ ਰੁਝੇਵਿਆਂ ਦੇ ਵਿੱਚ ਨੇ ਜਾਂ ਫਿਰ ਕੀ ਅੱਗੇ ਉਹ ਫੈਸਲਾ ਲੈਂਦੇ ਨੇ, ਕਿਉਂਕਿ ਇੰਟਰਸਟ ਉਹਨਾਂ ਨੇ ਵੀ ਦਿਖਾਇਆ ਹੈ। ਉਹਨਾਂ ਨੇ ਜੇ ਹਾਂ ਨਹੀਂ ਕੀਤੀ ਤਾਂ ਨਾ ਵੀ ਨਹੀਂ ਕੀਤੀ, ਤੇ ਇੰਟਰਸਟ ਉਹਨਾਂ ਨੇ ਵੀ ਦਿਖਾਇਆ।
ਨਾ ਵੀ ਨਹੀਂ ਕੀਤੀ ਜੀ,
ਸੋ ਇਸ ਵਾਰ ਉਹ ਹੌਟ ਸੀਟ ਹੋਣ ਵਾਲੀ ਹੈ। ਸੋ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਤਾਂ ਕੁਲਦੀਪ ਧਾਲੀਵਾਲ ਦਾ ਤਾਂ ਕਨਫਰਮ ਸੀਗਾ ਹੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹੋਰ ਕੋਈ ਕੈਂਡੀਡੇਟ ਇਹਨਾਂ ਨੂੰ ਦਿਖ ਵੀ ਨਹੀਂ ਸੀ ਰਿਹਾ ਤੇ ਕੁਲਦੀਪ ਸਿੰਘ ਧਾਲੀਵਾਲ ਵੱਡਾ ਰਸੂਖ ਰੱਖਦੇ ਨੇ, ਕਾਂਗਰਸ ਦੇ ਵਿੱਚ ਵੀ ਰਹਿ ਚੁੱਕੇ ਨੇ।
ਸਾਬਕਾ ਕਾਂਗਰਸੀ ਨੇ।
ਜੀ।
ਸੇਮ ਗੁਰਮੀਤ ਸਿੰਘ ਖੁੱਡੀਆਂ ਵੀ ਜਿਹੜਾ ਨੇ ਕਾਂਗਰਸੀ ਰਹਿ ਚੁੱਕੇ ਨੇ ਤੇ ਕੈਬਨਿਟ ਮੰਤਰੀ ਵੀ ਨੇ ਪੰਜਾਬ ਦੇ ਵਿੱਚ ਤੇ 2019 ਲੋਕ ਸਭਾ ਚੋਣਾਂ ਲੜ ਚੁੱਕੇ ਨੇ।
ਜੀ।
ਗੁਰਜੀਤ ਔਜਲਾ ਕੋਲੋਂ ਹਾਰੇ ਸੀ। ਸੋ ਉਹਨਾਂ ਨੂੰ ਆਈਡੀਆ ਵੀ ਹੈ ਲੋਕ ਸਭਾ ਚੋਣਾਂ ਦਾ। ਤੇ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਲੋਕ ਸਭਾ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ। ਸੋ 9 ਹਲਕਿਆਂ ਦੇ ਵਿੱਚ ਦਬਦਬਾ ਵੀ ਹੈ ਕੁਲਦੀਪ ਸਿੰਘ ਧਾਲੀਵਾਲ ਦਾ।
ਜੀ।
ਸੋ ਉਧਰਲੇ ਪਾਸਿਓਂ ਉਹਨਾਂ ਦਾ ਟਿਕਟ ਮਿਲਣਾ ਜਿਹੜਾ ਆ ਉਹ ਕਨਫਰਮ ਹੀ ਸੀਗਾ।
ਜੀ।
ਤੇ ਇਸ ਤੋਂ ਇਲਾਵਾ ਜੇਕਰ ਆਪਾਂ ਖਡੂਰ ਸਾਹਿਬ ਵਾਲੇ ਪਾਸੇ ਆ ਜਾਈਏ, ਸੋ ਉੱਥੋਂ LaljitSinghBhullar ਹੋਰੀ ਜਿਹੜਾ ਨੇ ਉਹ ਉੱਥੋਂ ਪੱਟੀ ਤੋਂ ਜਿਹੜਾ ਨੇ ਜਿੱਤੇ ਸੀਗੇ ਵਿਧਾਨ ਸਭਾ ਚੋਣਾਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਟਰਾਂਸਪੋਰਟ ਮੰਤਰੀ ਲਾਇਆ ਗਿਆ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਕਨਫਰਮ ਸੀਗਾ ਕਿ ਹਾਂ ਉੱਧਰੋਂ ਉਹਨਾਂ ਨੂੰ ਵੀ ਜਿਹੜਾ ਆ ਉਹ ਟਿਕਟ ਉਹ ਮਿਲ ਸਕਦੀ ਹੈ।
ਬਿਲਕੁਲ। ਜੀ। ਮਿਲ ਸਕਦੀ ਹੈ।
ਸੋ ਉਹ ਹੋ ਗਿਆ, ਉਹ ਵੀ ਕਨਫਰਮ ਹੋ ਗਿਆ। ਫਿਰ ਆ ਜਾਂਦੇ ਆ ਜਲੰਧਰ ਵਾਲੀ ਸਾਈਡ ਤੇ। ਸੋ ਜਲੰਧਰ ਵਾਲੀ ਸਾਈਡ ਤੋਂ ਵੀ ਕਨਫਰਮ ਸੀਗਾ ਕਿ ਸੁਸ਼ੀਲ ਰਿੰਕੂ ਨੂੰ ਜਿਸ ਤਰੀਕੇ ਦੇ ਨਾਲ ਇੱਕਦਮ ਹੀ ਪੈਰਾਸ਼ੂਟ ਐਂਟਰੀ ਕਰਵਾਈ ਗਈ ਸੀ ਜਿਮਨੀ ਚੋਣਾਂ ਦੇ ਵਿੱਚ, ਤੇ ਉੱਥੇ ਵੀ ਜਿਹੜਾ ਆ ਉਹ ਜਿੱਤੇ ਸੀ ਤੇ ਹੁਣ ਉਹਨਾਂ ਦੀ ਟਿਕਟ ਜਿਹੜੀ ਆ ਉੱਥੋਂ ਕਨਫਰਮ ਰਹੇਗੀ ਕਿਉਂਕਿ ਜਿੱਤੇ ਹੋਏ ਕੈਂਡੀਡੇਟ ਨੇ।
ਜੀ।
ਸੋ ਜਿੱਤੇ ਹੋਏ ਕੈਂਡੀਡੇਟ ਦੇ ਉੱਤੇ ਕਦੀ ਵੀ ਪਾਰਟੀ ਜਿਹੜਾ ਆ ਉਹ ਹੋਰ ਦਾਅ ਨਹੀਂ ਖੇਡਦੀ ਕਿ ਉਹ ਸੀਟ ਜਿਹੜੀ ਹੈ ਕਨਫਰਮ ਸੀਟ ਮੰਨੀ ਜਾਂਦੀ ਹੈ, ਉੱਥੋਂ ਕੋਈ ਹੋਰ ਉਮੀਦਵਾਰ ਜਲਦੀ ਨਹੀਂ ਐਲਾਨਦੀ।
ਜੀ।
ਸੋ ਉਹਨਾਂ ਦਾ ਤਾਂ ਟਿਕਟ ਜਿਹੜੀ ਆ ਉਹ ਪੱਕੀ ਸੀ। ਸੋ ਇਸ ਤੋਂ ਇਲਾਵਾ ਜਿਹੜੇ ਹੁਣ ਚੰਦ ਦਿਨ ਪਹਿਲਾਂ ਹੀ ਕਾਂਗਰਸ ਛੱਡ ਕੇ ਇੱਕ ਹੋਰ ਐਂਟਰੀ ਕੀਤੀ ਗਈ ਸੀਗੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ, ਗੁਰਪ੍ਰੀਤ ਸਿੰਘ ਜੀਪੀ। ਸੋ ਉਹਨਾਂ ਦਾ ਵੀ ਕਨਫਰਮ ਸੀਗਾ ਕਿ ਹੁਣ ਪਾਰਟੀ ਦੇ ਵਿੱਚ ਜਿਸ ਮੌਕੇ ਤੇ ਗਏ ਨੇ ਤੇ ਹੁਣ ਪਾਰਟੀ ਇਹਨਾਂ ਨੂੰ ਕੋਈ ਤੋਹਫਾ ਜਿਹੜਾ ਆ ਉਹ ਦੇ ਸਕਦੀ ਹੈ, ਜਾਂ ਫਿਰ ਕਹਿ ਦਈਏ ਪਾਰਟੀ ਦੇ ਵਿੱਚ ਆਉਣ ਦਾ ਸ਼ਗਨ ਜਿਹੜਾ ਆ ਉਹ ਮਿਲ ਸਕਦਾ।
ਜੀ, ਬਿਲਕੁਲ। ਹੂੰ।
ਸੋ ਅੱਜ ਉਹ ਸ਼ਗਨ ਮਿਲਿਆ, ਟਿਕਟ ਮਿਲੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਸੋ ਉਹ ਹੁਣ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ। ਸੋ ਇਸ ਤੋਂ ਇਲਾਵਾ ਸੰਗਰੂਰ ਤੋਂ ਜਿਹੜਾ ਨੇ ਆਪਣਾ ਮੰਤਰੀ ਮੀਤ ਹੇਰ ਨੇ, ਖੇਡ ਮੰਤਰੀ, ਉਸ ਤੋਂ ਪਹਿਲਾਂ ਸਿੱਖਿਆ ਮੰਤਰੀ, ਫਿਰ ਮਾਈਨਿੰਗ ਮੰਤਰੀ, ਠੀਕ ਹੈ।
ਜੀ। ਹੂੰ। ਬਿਲਕੁਲ। ਜੀ।
ਸੋ ਇਹ ਤਿੰਨ ਚਾਰ ਡਿਪਾਰਟਮੈਂਟ ਉਹ ਸਾਂਭ ਚੁੱਕੇ ਨੇ, ਕਾਫੀ ਐਕਸਪੀਰੀਅੰਸ ਹੈ ਤੇ ਸੰਗਰੂਰ ਦੇ ਵਿੱਚ ਕਾਫੀ ਦਬਦਬਾ ਜਿਹੜਾ ਨੇ ਉਹ ਵੀ ਰੱਖਦੇ ਨੇ ਤੇ ਉਧਰਲੇ ਹਲਕੇ ਦੇ ਵਿੱਚ ਬਰਨਾਲਾ ਵਾਲੇ ਸਾਈਡ ਤੇ ਵੀ ਇਹਨਾਂ ਦੇ ਕਾਫੀ ਮਤਲਬ ਕਹਿ ਸਕਦੇ ਹਾਂ ਕਿ ਫੈਨ ਫੋਲੋਇੰਗ ਹੈ, ਨੌਜਵਾਨ ਆਗੂ ਨੇ।
ਹੂੰ। ਜੀ, ਬਿਲਕੁਲ।
ਸੋ ਅੰਨਾ ਹਜ਼ਾਰੇ ਸੰਘਰਸ਼ ਦੇ ਨਾਲ ਵੀ ਜੁੜੇ ਹੋਏ ਸੀਗੇ, ਤਾਂ ਕਾਫੀ ਆਪਣਾ ਜਿਹੜਾ ਰਸੂਖ ਨੇ ਉਹ ਰੱਖਦੇ ਨੇ।
ਡੈਫੀਨੇਟਲੀ। ਹੂੰ।
ਸੋ ਇੱਕ ਟਿਕਟ ਉਹਨਾਂ ਦੀ ਵੀ ਮੰਨੀ ਗਈ ਸੀ, ਪਰ ਜਿਹੜਾ ਨਾਮ ਸੀਗਾ ਚਰਚਾਵਾਂ ਦੇ ਵਿੱਚ ਸੰਗਰੂਰ ਤੋਂ ਦੋ ਨਾਮ ਚਰਚਾ ਦੇ ਵਿੱਚ ਸੀਗੇ।
ਜੀ।
ਇੱਕ ਤਾਂ ਸੀਗਾ ਕਿ ਸ਼ਾਇਦ ਨਰਿੰਦਰ ਕੌਰ ਭਰਾਜ ਨੂੰ ਹੀ ਜਿਹੜਾ ਆ ਚੋਣ ਲੜਾ ਦਿੱਤੀ ਜਾ ਸਕਦੀ ਹੈ, ਜਾਂ ਫਿਰ ਉੱਥੋਂ ਅਨਮੋਲ ਗਗਨ, ਮਾਫ ਕਰਨਾ, ਕਰਮਜੀਤ ਅਨਮੋਲ ਜਾਂ ਫਿਰ ਮੀਤ ਹੇਰ ਨੂੰ ਲੜਾਇਆ ਜਾ ਸਕਦਾ ਹੈ।
ਹੂੰ। ਜੀ। ਜੀ।
ਤੇ ਉੱਥੇ ਬਣਿਆ ਵੀ ਇਹੀ ਕਿ ਫਰੀਦਕੋਟ ਤੋਂ ਜਿਹੜਾ ਆ ਫਿਰ ਉਹਨਾਂ ਨੂੰ ਕਰਮਜੀਤ ਅਨਮੋਲ ਨੂੰ ਲਿਆਂਦਾ ਗਿਆ, ਪਰ ਸੰਗਰੂਰ ਦੀ ਸੀਟ ਜਿਹੜੀ ਹੈ ਉਹ ਉਹਨਾਂ ਨੂੰ ਦੇ ਦਿੱਤੀ ਗਈ ਹੈ।
ਜੀ।
ਸੋ ਹੁਣ ਜੇਕਰ ਇਹਨਾਂ ਦੇ ਕੰਪੀਟੀਸ਼ਨ ਦੇਖੀਏ ਤਾਂ ਸੰਗਰੂਰ ਤੋਂ ਵੀ ਇਸ ਵੇਲੇ ਆਮ ਕਾਂਗਰਸ ਦੇ ਕੋਲ ਦੋ ਉਮੀਦਵਾਰ ਨੇ। ਸੰਗਰੂਰ ਤੋਂ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਨੂੰ ਵੀ ਜਿਹੜਾ ਆ ਚੋਣ ਲੜਾਈ ਜਾ ਸਕਦੀ ਹੈ ਤੇ ਨਾਲ ਹੀ ਜਿਹੜਾ ਵਿਜੇਇੰਦਰ ਸਿੰਗਲਾ ਨੇ ਉਹਨਾਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ।
ਜੀ।
ਪਰ ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਦੋਨਾਂ ਦੇ ਵੱਲੋਂ ਜਿਹੜਾ ਆ ਲੁਧਿਆਣਾ ਦੇ ਵਿੱਚ ਆਪਣੀ ਨਾਮਜ਼ਦਗੀ ਭਰੀ ਗਈ ਹੈ ਲੁਧਿਆਣਾ ਟਿਕਟ ਦੇ ਲਈ, ਪਟਿਆਲਾ ਟਿਕਟ ਦੇ ਲਈ, ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਵੀ ਤੇ ਵਿਜੇਂਦਰ ਸਿੰਗਲਾ ਦੇ ਵੱਲੋਂ ਵੀ।
ਜੀ। ਵਿਜੇਂਦਰ ਸਿੰਘ ਜੀ।
ਪਰ ਹੁਣ ਪਟਿਆਲਾ ਸੀਟ ਜਿਹੜੀ ਆ ਕਨਫਰਮ ਮੰਨੀ ਜਾ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਅੱਜ ਜਿਹੜੇ ਉੱਥੋਂ ਐਮਪੀ ਸੀ ਬੀਬਾ ਜੀ, ਉਹ ਭਾਜਪਾ 'ਚ ਚਲੇ ਗਏ ਨੇ। ਸੋ ਹੁਣ ਕਰਮਜੀਤ ਅਨਮੋਲ ਦੇ ਉੱਤੇ ਆ ਜਾਂਦੇ ਆ।
ਜੀ ਬਿਲਕੁਲ।
ਸੋ ਕਰਮਜੀਤ ਅਨਮੋਲ ਦੇ ਉੱਤੇ ਜੋ ਅਟਕਲਾਂ ਲੱਗ ਰਹੀਆਂ ਸੀ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਸੀ, ਉਹ ਇਹ ਖਬਰ ਆ ਰਹੀ ਸੀ ਕਿ ਇੱਕ ਸਮਾਂ ਸੀ ਜਿਸ ਵੇਲੇ ਕਰਮਜੀਤ ਅਨਮੋਲ ਤੇ ਭਗਵੰਤ ਮਾਨ ਹੋਰੀ ਜਿਹੜਾ ਨੇ ਮੁੱਖ ਮੰਤਰੀ ਸਾਹਿਬ ਆਪਣੇ ਸਟਰਗਲਿੰਗ ਦੌਰ ਦੇ ਵਿੱਚ ਸੀਗੇ, ਤੇ ਉਸ ਸਟਰਗਲਿੰਗ ਦੌਰ ਦੇ ਵਿੱਚ ਜੇਕਰ ਦੋਨਾਂ ਨੂੰ ਕਿਸੇ ਨੇ ਸਾਂਭਿਆ ਸੀ ਤਾਂ ਉਹ ਸੀ ਮੁਹੰਮਦ ਸਦੀਕ।
ਅੱਛਾ ਜੀ।
ਤੇ ਮੁਹੰਮਦ ਸਦੀਕ ਕਲਾ ਦੀ ਫੀਲਡ ਦੇ ਵਿੱਚ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕਰਮਜੀਤ ਅਨਮੋਲ ਦੇ ਜਿਹੜਾ ਨੇ ਉਸਤਾਦ ਲੱਗਦੇ ਨੇ। ਤਾਂ ਕਰਕੇ ਕਰਮਜੀਤ ਅਨਮੋਲ ਜਿਹੜਾ ਆ, ਉਹਨਾਂ ਨੂੰ ਪਹਿਲਾਂ ਵੀ ਫਰੀਦਕੋਟ ਤੋਂ ਟਿਕਟ ਆਫਰ ਹੋਈ ਸੀ ਤੇ ਉਹਨਾਂ ਨੇ ਮਨਾ ਕਰਤਾ ਸੀ ਕਿ ਮੈਂ ਮੁਹੰਮਦ ਸਦੀਕ ਦੇ ਅਗੇਂਸਟ ਜਿਹੜਾ ਆ ਉਹ ਚੋਣ ਨਹੀਂ ਲੜੂੰਗਾ।
ਜੀ
ਸੋ ਉਸ ਤੋਂ ਬਾਅਦ ਜਿਹੜਾ ਇੱਕ ਸਰਵੇ ਆਇਆ ਸੀ, ਉਸ ਦੇ ਵਿੱਚ ਮੁਹੰਮਦ ਸਦੀਕ ਜਿਹੜਾ ਨੇ ਉਹ ਪਾਰਟੀ ਦੀ ਪਹਿਲੀ ਪਸੰਦ ਬਣਦੇ ਦਿਖ ਹੀ ਨਹੀਂ ਰਹੇ ਸੀ। ਸੋ ਡੈਨੀ ਉਹਨਾਂ ਦਾ ਨਾਮ ਜਿਹੜਾ ਉੱਥੇ ਚਰਚਾਵਾਂ ਦੇ ਵਿੱਚ ਹੈ ਕਿ ਫਰੀਦਕੋਟ ਤੋਂ ਇਸ ਵਾਰੀ ਨਵਾਂ ਦਾਅ ਜਿਹੜਾ ਉਹ ਲਗਾਇਆ ਜਾ ਸਕਦਾ, ਡੈਨੀ ਹੋਰਾਂ ਨੂੰ ਜਿਹੜਾ ਚੋਣ ਮੈਦਾਨ 'ਚ ਲਿਆਇਆ ਜਾ ਸਕਦਾ। ਸੋ ਇਸ ਕਰਕੇ ਕਰਮਜੀਤ ਅਨਮੋਲ ਨੂੰ ਜਿਹੜਾ ਆ ਉੱਥੋਂ ਟਿਕਟ ਦੇਤੀ। ਸੋ ਉਹਨਾਂ ਦੀ ਟਿਕਟ ਨੇ ਕਿਤੇ ਨਾ ਕਿਤੇ ਕਨਫਰਮ ਕਰਤਾ ਕਿ ਇਸ ਵਾਰੀ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਮੁਹੰਮਦ ਸਦੀਕ ਦਾ ਨਾਮ ਜਿਹੜਾ ਆ ਉਹ ਬਤੌਰ ਕਾਂਗਰਸੀ ਉਮੀਦਵਾਰ ਨਹੀਂ ਦੇਖਣ ਨੂੰ ਮਿਲੇਗਾ। ਸੋ ਇਹ ਕਨਫਰਮ ਮੋਹਰ ਲੱਗਦੀ ਹੋਈ ਇਸ ਤੇ ਵੀ ਦਿਖਾਈ ਦੇ ਰਹੀ ਹੈ।
ਜੀ ਬਿਲਕੁਲ।
ਸੋ ਹੁਣ ਜੋ ਪੰਜਾਬ ਦੇ ਵਿੱਚ ਦਾਅ ਖੇਡਿਆ ਗਿਆ ਪੰਜ ਮੰਤਰੀਆਂ ਦੇ ਉੱਤੇ, ਸੋ ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਲਗਾਤਾਰ ਜਿਹੜੇ ਗ੍ਰਾਫ ਦੀ ਅਸੀਂ ਗੱਲ ਕਰ ਰਹੇ ਹਾਂ, ਚਾਹੇ ਉਹ ਰਿਵਰਸ ਮਾਈਗ੍ਰੇਸ਼ਨ ਨੂੰ ਲੈ ਕੇ ਹੋਵੇ ਜੋ ਵਾਅਦੇ ਕੀਤੇ ਗਏ ਸੀ, ਜਾਂ ਫਿਰ ਜਿਸ ਚੀਜ਼ ਦਾ ਪ੍ਰਚਾਰ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਕਿ ਅਸੀਂ ਨੌਕਰੀਆਂ ਦੇਣ ਵਾਲੀ ਸਰਕਾਰ ਆ।
ਹੂੰ ਜੀ ਬਿਲਕੁਲ।
ਸੋ ਨੌਕਰੀਆਂ ਦੇ ਰਹੇ ਨੇ, ਪਰ ਨੌਕਰੀਆਂ ਦੇ ਉੱਤੇ ਜਾ ਕਿੰਨੇ ਰਹੇ ਨੇ, ਸਵਾਲ ਇਹ ਵੀ ਹੈ, ਕਿਉਂਕਿ ਜੇਕਰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ ਉਹ ਹਜੇ ਵੀ ਤੁਸੀਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਦੇ ਬਾਹਰ ਚੱਲ ਜਾਓ ਜਾਂ ਫਿਰ ਸੰਗਰੂਰ ਦੇ ਮੁੱਖ ਮੰਤਰੀ ਦੇ ਘਰ ਦੇ ਰਿਹਾਇਸ਼ ਦੇ ਬਾਹਰ ਜਾ ਕੇ ਦੇਖੋ ਤੇ ਧਰਨੇ ਤੇ ਬੈਠੇ ਹੋਏ ਨੇ।
ਜੀ। ਹੂੰ ਬਿਲਕੁਲ। ਜੀ
ਮੈਂ 2-4 ਦਿਨ ਪਹਿਲਾਂ ਇੱਕ ਬੀਬੀ ਜੀ ਨੂੰ ਮਿਲਿਆ ਸੀ ਚੰਡੀਗੜ੍ਹ ਦੇ ਵਿੱਚ, ਉਹ ਆਏ ਹੋਏ ਸੀਗੇ ਇੱਧਰ ਤੇ ਗੱਲਬਾਤ ਉਹਨਾਂ ਨੇ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਵੀ ਅਸੀਂ ਜਦੋਂ ਸਾਡੇ ਨਾਲ ਮੀਟਿੰਗ ਕੀਤੀ ਗਈ ਕਿ ਹਾਂ ਤੁਹਾਡੀਆਂ ਮੰਗਾਂ ਕੀ ਨੇ ਚੋਣਾਂ ਤੋਂ ਬਾਅਦ, ਤੇ ਉਹ ਸਾਨੂੰ ਕਹਿੰਦੇ ਕਿ ਅਸੀਂ ਸਮਝਾਇਆ ਵੀ ਸੀਗਾ ਕਿ ਸਾਡਾ ਇਹ ਮਾਮਲਾ ਜਿਹੜਾ ਆ ਉਹ ਹਾਈ ਕੋਰਟ ਦੇ ਵਿੱਚ ਹੈ, ਤੁਸੀਂ ਸਾਨੂੰ ਨੌਕਰੀ ਦੇ ਦੋਗੇ, ਆਫਰ ਲੈਟਰ ਦੇ ਦੋਗੇ, ਇਸ ਦੇ ਉੱਤੇ ਸਟੇ ਜਿਹੜਾ ਆ ਉਹ ਹਾਈ ਕੋਰਟ ਆਪ ਹੀ ਲਗਾ ਦੇਗਾ।
ਜੀ।
ਸੋ ਕਹਿੰਦੇ ਉਹੀ ਗੱਲ ਹੋਈ, ਇਹਨਾਂ ਨੇ ਸਾਨੂੰ ਲੈਟਰ ਵੰਡ ਤੇ ਵੱਡਾ ਪ੍ਰੋਗਰਾਮ ਕਰਤਾ, ਵਾਹ ਵਾਹ ਖੱਟ ਲਈ, ਅੱਖਰ ਜੋੜ ਲਏ ਗਏ ਕਿ ਇੰਨੇ 100 ਲੋਕਾਂ ਨੂੰ ਅਸੀਂ ਰੋਜ਼ਗਾਰ ਦੇ ਦਿੱਤਾ ਆ, ਕਾਊਂਟਿੰਗ ਦੇ ਵਿੱਚ ਜੋੜ ਦਿੱਤਾ ਗਿਆ।
ਹੂੰ ਹੂੰ ਬਿਲਕੁਲ। ਕਾਊਂਟਿੰਗ ਦੇ ਵਿੱਚ।
ਕਹਿੰਦੇ ਉਸ ਤੋਂ ਚੰਦ ਦਿਨਾਂ ਬਾਅਦ ਹੀ ਜਿਹੜਾ ਆ ਹਾਈ ਕੋਰਟ ਨੇ ਸਟੇ ਲਾਤੀ, ਸਾਡੇ ਜਿਹੜੇ ਜੁਆਇਨਿੰਗ ਹੋਣੀ ਸੀ ਉਸ ਤੇ ਰੋਕ ਲੱਗ ਗਈ।
ਹੂੰ
ਤੇ ਕਹਿੰਦੇ ਹੁਣ ਜਾਂ ਤਾਂ ਮੁੱਖ ਮੰਤਰੀ ਸਾਹਿਬ ਉਹ ਨੰਬਰ ਘਟਾ ਦੇਣ ਉਹਨਾਂ ਕਿ ਅਸੀਂ ਨੌਕਰੀਆਂ ਦਿੱਤੀਆਂ ਤੇ ਅਸੀਂ ਪੋਸਟ ਦੇ ਉੱਤੇ ਪਹੁੰਚਾ ਨਹੀਂ ਪਾਏ, ਤੇ ਕਹਿੰਦੇ ਜਾਂ ਤਾਂ ਉਹਨਾਂ ਨੰਬਰ ਘਟਾ ਦੇਣ ਜਾਂ ਫਿਰ ਸਟੇ ਹਟਵਾ ਕੇ ਜੋ ਉਹਨਾਂ ਨੇ ਸਾਨੂੰ ਉਸ ਵੇਲੇ ਸਮਝਾਇਆ ਸੀਗਾ ਤੇ ਕਹਿੰਦੇ ਉਸ ਤਰੀਕੇ ਨਾਲ ਸਾਨੂੰ ਨੌਕਰੀ ਜਿਹੜੀ ਆ ਉਹ ਦਵਾ ਦੇਣ ਤੇ ਫਿਰ ਕਰਨ।
ਜੀ ਬਿਲਕੁਲ। ਹੂੰ
ਕਹਿੰਦੇ ਤੇ ਇਸ ਕਰਕੇ ਤੇ ਇੱਕ ਸਰਕਾਰੀ ਵਿਭਾਗ ਦੇ ਅਫਸਰ ਜਿਹੜਾ ਨੇ, ਸਰਕਾਰੀ ਕਰਮਚਾਰੀ ਜਿਹੜਾ ਨੇ, ਉਹ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਜਿਹੜਾ ਨੇ ਨਾਰਾਜ਼ ਦਿਖ ਰਹੇ ਨੇ।
ਜੀ
ਇਸ ਤੋਂ ਇਲਾਵਾ ਵਪਾਰੀ ਦਬਕਾ ਜਿਹੜਾ ਆ, ਉਹ ਪੂਰਨ ਤੌਰ ਦੇ ਉੱਤੇ ਜਿਹੜਾ ਆ ਸਰਕਾਰ ਤੋਂ ਨਾਰਾਜ਼ ਹੈ, ਚਾਹੇ ਸਰਕਾਰ ਜਿੰਨੇ ਮਰਜ਼ੀ ਵਾਅਦੇ ਕਰੇ, ਚਾਹੇ ਜਿੰਨੇ ਮਰਜ਼ੀ ਦਾਅਵੇ ਕਰੇ, ਜਿੰਨੀ ਮਰਜ਼ੀ ਵਪਾਰ ਤੇ ਸਰਕਾਰ ਮਿਲਣੀ ਜਿਹੜੀ ਆ ਉਹ ਕਰੇ।
ਹੂੰ
ਤੁਸੀਂ ਇੱਕ ਚੀਜ਼ ਇਹ ਵੀ ਦੇਖੋ ਕਿ ਪਹਿਲਾਂ ਤਾਂ ਇਨਵੈਸਟ ਪੰਜਾਬ ਇਵੈਂਟ ਕੀਤੇ ਗਏ ਵੱਡੇ ਪੱਧਰ ਦੇ ਉੱਤੇ, ਤੇ ਹੁਣ ਚੋਣਾਂ ਦੇ ਕੋਲ ਆ ਕੇ ਵਪਾਰ ਤੇ ਸਰਕਾਰ ਮਿਲਣੀ ਸ਼ੁਰੂ ਕਰਨ ਦਾ ਕਾਰਨ ਇਹੀ ਸੀ, ਕਿਤੇ ਨਾ ਕਿਤੇ ਵਪਾਰ ਪੰਜਾਬ ਚੋਂ ਜਾਂਦਾ ਦਿਖ ਰਿਹਾ ਸੀ ਤੇ ਪੰਜਾਬ ਦੇ ਵਿੱਚ ਵਪਾਰੀਆਂ ਦਾ ਜਿਹੜਾ ਵੋਟ ਬੈਂਕ ਹੈ ਉਹ ਵੀ ਟੁੱਟਦਾ ਦਿਖ ਰਿਹਾ ਸੀ।
ਹੂੰ ਬਿਲਕੁਲ ਜੀ, ਡੈਫੀਨੇਟਲੀ।
ਸੋ ਇਹ ਇੱਕ ਵੋਟ ਬੈਂਕ ਜੋੜਨ ਦੇ ਲਈ ਪੰਜਾਬ ਸਰਕਾਰ ਤੇ ਵਪਾਰ ਜਿਹੜੀ ਮਿਲਣੀ ਆ ਉਹ ਸ਼ੁਰੂ ਕੀਤੀ ਗਈ ਹੈ ਇੰਦਰ।
ਹੂੰ ਜੀ
ਪਰ ਖਾਸ ਫਾਇਦਾ ਜਿਹੜਾ ਆ ਉਹ ਇਸ ਵਾਰ ਹੁੰਦਾ ਆਮ ਆਦਮੀ ਪਾਰਟੀ ਨੂੰ ਨਹੀਂ ਦਿਖ ਰਿਹਾ। ਕਿਤੇ ਨਾ ਕਿਤੇ ਪਾਰਟੀ ਨੂੰ ਖੋਰਾ ਜਿਹੜਾ ਆ ਉਹ ਜ਼ਰੂਰ ਲੱਗੇਗਾ, ਕਿਉਂਕਿ ਜਿਹੜੇ ਹੁਣ ਮੰਤਰੀਆਂ ਦੇ ਉੱਤੇ ਦਾਅ ਖੇਡੇ ਗਏ ਨੇ, ਇਹ ਹੁਣ ਕਿੰਨਾ ਕੁ ਨੇਪਰੇ ਚੜਨਗੇ ਇਹ ਪੰਜਾਬ ਦੀ ਆਵਾਮ ਜਾਣਦੀ ਹੈ, ਇਹ ਆਉਣ ਵਾਲਾ ਸਮਾਂ ਜਾਣਦਾ ਹੈ।
ਜੀ ਜੀ
ਪਰ ਕਿਤੇ ਨਾ ਕਿਤੇ ਜਿਹੜਾ ਮੰਤਰੀਆਂ ਦੇ ਉੱਤੇ ਦਾਅ ਜਿਹੜਾ ਖੇਡਣ ਦੀ ਗੱਲ ਹੈ ਉਹ ਇਸ ਕਰਕੇ ਮੰਨੀ ਜਾ ਰਹੀ ਸੀਗੀ ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ, ਇੱਕ ਲੋਕ ਸਭਾ ਹਲਕੇ 'ਚ 9 ਵਿਧਾਨ ਸਭਾ ਹਲਕੇ ਆਉਂਦੇ ਨੇ।
ਹੂੰ
ਸੋ ਜਦੋਂ ਇੱਕ ਇਲਾਕੇ ਦਾ ਬੰਦਾ, ਹੁਣ ਤੁਸੀਂ ਸੰਗਰੂਰ ਦੇ ਹੋ ਤੇ ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਸਾਡੇ ਸ਼ਹਿਰ ਦਾ ਬੰਦਾ ਮੁੱਖ ਮੰਤਰੀ ਹੈ, ਤਾਂ ਸਿਰਫ ਉਹ ਸੰਗਰੂਰ ਦੇ ਨਹੀਂ ਕਹਿੰਦੇ, ਉਹ ਨਾਲ ਮਲੇਰਕੋਟਲੇ ਵਾਲੇ ਵੀ ਕਹਿੰਦੇ ਨੇ ਕਿ ਸਾਡੇ ਵੀ ਐਮਪੀ ਰਹੇ ਸੀਗੇ।
ਡੈਫੀਨੇਟਲੀ। ਹੂੰ ਜੀ ਹੂੰ ਬਿਲਕੁਲ ਜੀ।
ਸੋ ਜਦੋਂ ਇੱਕ ਵੀ ਕੋਈ ਏਰੀਏ ਦਾ ਬੰਦਾ ਮੰਤਰੀ ਬਣਦਾ, ਐਮਪੀ ਬਣਦਾ, ਮੁੱਖ ਮੰਤਰੀ ਬਣਦਾ, ਤਾਂ ਜਿਹੜਾ ਉਹਦਾ ਦਬਾਅ ਹੁੰਦਾ ਹੈ ਉਹ ਆਲੇ ਦੁਆਲੇ ਦੇ 9-10 ਹਲਕਿਆਂ ਦੇ ਵਿੱਚ ਆਲਰੇਡੀ ਹੁੰਦਾ, ਕਿਉਂਕਿ ਵਿਚਰਦਾ ਬੰਦਾ ਉੱਥੇ ਹੀ ਹੈ ਨਾ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਕਿ ਅਸੀਂ ਤੁਹਾਡੇ ਗੁਆਂਢੀ ਹਲਕੇ ਦੇ ਬੰਦੇ ਆ, ਅਸੀਂ ਤੁਹਾਡੇ ਗੁਆਂਢੀ ਪਿੰਡ ਦੇ ਬੰਦੇ ਆ।
ਹੂੰ ਜੀ ਜੀ
ਸੋ ਇਸ ਕਰਕੇ ਜਿਹੜਾ ਦਬਾਅ ਹੁੰਦਾ ਹੈ ਮੰਤਰੀ ਦਾ ਵਿਧਾਇਕ ਨਾਲੋਂ ਜ਼ਿਆਦਾ ਦਬਾਅ ਹੁੰਦਾ। ਸੋ ਇਸ ਕਰਕੇ ਵਿਧਾਇਕਾਂ ਨੂੰ ਛੱਡ ਕੇ ਮੰਤਰੀਆਂ ਦੇ ਉੱਤੇ ਦਾਅ ਜਿਹੜਾ ਆ ਉਹ ਇਸ ਵਾਰੀ ਇਸ ਕਰਕੇ ਲਾਇਆ ਗਿਆ ਕਿ ਆਲਰੇਡੀ ਜਿਹੜਾ ਇਹਨਾਂ ਦਾ ਦਬਾਅ ਆ ਉਹ ਆਪਣੇ ਏਰੀਏ ਦੇ ਵਿੱਚ ਬਹੁਤ ਹੈ ਤੇ ਇਹ 9 ਜਿਹੜੇ ਨਾਲ ਦੇ ਹਲਕੇ ਨੇ ਉੱਥੋਂ ਵੀ ਵੋਟ ਗ੍ਰੈਬ ਕਰਨ ਦੇ ਵਿੱਚ ਕਾਮਯਾਬ ਹੋਣਗੇ।
ਹੂੰ
ਤੇ ਹੁਣ ਕਾਮਯਾਬ ਹੋਣਗੇ ਕਿ ਨਹੀਂ ਹੋਣਗੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ। ਵਿਵੇਕ ਜੀ, ਨਾਲ ਇੱਥੇ ਇੱਕ ਹੋਰ ਵੀ ਵੱਡਾ ਸਵਾਲ ਹੈ। ਬੀਤੇ ਦਿਨੀ ਇੱਕ ਸਰਵੇ ਸਾਹਮਣੇ ਆਇਆ ਸੀ, ਹਾਲਾਂਕਿ ਨਿੱਜੀ ਚੈਨਲ ਦੇ ਵੱਲੋਂ ਸਰਵੇ ਕੀਤਾ ਗਿਆ, ਕਾਫੀ ਅਥੈਂਟਿਸਿਟੀ ਵਾਲਾ ਚੈਨਲ ਉਹ ਮੰਨਿਆ ਜਾਂਦਾ ਹੈ, ਤੇ ਉਹ ਸਰਵੇ ਦੇ ਵਿੱਚ ਕਾਂਗਰਸ ਨੂੰ ਲੀਡ ਮਿਲਦੀ ਦਿਖਾਈ ਦਿੱਤੀ ਹੈ ਤੇ ਦੂਜੇ ਪਾਸੇ ਸੱਤਾ ਧਿਰ ਦੇ ਲਈ ਟੈਨਸ਼ਨਾਂ ਨੇ ਜਿਹੜੀਆਂ ਉਹਦੇ 'ਚ ਵਧਦੀਆਂ ਦਿਖਾਈ ਦਿੱਤੀਆਂ ਨੇ। ਉਹਦੇ ਬਾਰੇ ਕੀ ਅਪਡੇਟ ਹੈ ਤੁਹਾਡੇ ਕੋਲ?
ਜੀ ਇੰਦਰ, ਆਪਾਂ ਜੇਕਰ ਨਿੱਜੀ ਚੈਨਲ ਦੇ ਸਰਵੇ ਦੀ ਗੱਲ ਕਰੀਏ ਤਾਂ ਸਰਵੇ ਜਿਹੜਾ ਆ ਉਹ ਪੂਰਨ ਤੌਰ ਦੇ ਉੱਤੇ ਨਹੀਂ ਹੁੰਦਾ।
ਜੀ
ਸਰਵੇ, ਹਾਂ, ਸਰਵੇ ਇਹ ਵੀ ਨਹੀਂ ਹੁੰਦਾ ਕਿ ਸਰਵੇ ਨੂੰ ਤੁਸੀਂ ਅਨਾਇਲ ਨਾ ਕਰੋ, ਸਰਵੇ ਦੇ ਨਾਲ ਤੁਸੀਂ ਪੂਰਾ ਸਹਿਮਤ ਨਾ ਹੋਵੇ ਇਹ ਵੀ ਨਹੀਂ ਹੁੰਦਾ, ਕਿਉਂਕਿ ਸਰਵੇ ਕਿਤੇ ਨਾ ਕਿਤੇ 65 ਤੋਂ 70% ਜਿਹੜਾ ਹੁੰਦਾ ਉਹ ਸੱਚ ਹੁੰਦਾ, ਕਿਉਂਕਿ 100% ਤੱਕ ਮਾਰ ਤਾਂ ਨਹੀਂ ਹੁੰਦੀ ਸਰਵੇ ਦੀ, ਪਰ 50 ਤੋਂ ਵੱਧ ਪਰਸੈਂਟੇਜ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਸਰਵੇ ਕੀਤਾ ਜਾਂਦਾ।
ਹਾਂ ਬਿਲਕੁਲ, ਰਿਲਾਈ ਨਹੀਂ ਆਪਾਂ ਕਰ ਸਕਦੇ ਉਹਨੂੰ। ਹਾਂ, ਉਹਦੇ ਬਿਲਕੁਲ। ਹੂੰ ਜੀ ਹੂੰ
ਹੁਣ ਮੈਂ ਐਗਜ਼ਾਮਪਲ ਦੇ ਲਈ ਸਮਝਾ ਦਿੰਦਾ ਕਿ ਹੁਣ ਜੇ ਪਟਿਆਲਾ ਹਲਕੇ ਦੇ ਆਪੇ ਵਿੱਚ ਆਪਾਂ ਸਰਵੇ ਕਰਨ ਜਾਵਾਂਗੇ ਤਾਂ ਆਪਾਂ ਪਟਿਆਲਾ ਹਲਕਾ ਹੋ ਗਿਆ, ਠੀਕ ਹੈ ਜੀ, ਪਟਿਆਲੇ ਦੇ ਨਾਲ ਨਾਲ ਦੇ ਜਿੰਨੇ ਵੱਡੇ ਛੋਟੇ ਛੋਟੇ ਸਬ ਡਿਸਟ੍ਰਿਕਟਸ ਨੇ, ਹਨਾ, ਰਾਜਪੁਰਾ ਹੋ ਗਿਆ, ਅਸੀਂ ਰਾਜਪੁਰੇ ਦੇ ਕੁਝ ਲੋਕਾਂ ਦੇ ਨਾਲ ਸਰਵੇ ਕਰ ਲਿਆ, ਸਾਰਿਆਂ ਦੇ ਨਾਲ ਨਹੀਂ, ਕੁਝ ਦੇ ਨਾਲ, ਪਟਿਆਲਾ ਦੇ ਲੋਕਾਂ ਦੇ ਨਾਲ ਕੁਝ ਦੇ ਨਾਲ ਸਰਵੇ ਕਰ ਲਿਆ।
ਜੀ ਜੀ ਹੂੰ ਜੀ ਜੀ
ਸੋ ਜਿੰਨੇ ਵੀ ਨਾਲ ਦੇ ਹਲਕੇ ਹੁੰਦੇ ਨੇ, ਉੱਥੇ ਜਾ ਕੇ ਕਮਿਊਨਿਟੀਜ਼ ਦੇ ਨਾਲ ਜਿਹੜਾ ਆ ਉਹ ਸਰਵੇ ਕੀਤਾ ਜਾਂਦਾ ਆ।
ਬਿਲਕੁਲ ਜੀ।
ਫਿਰ ਉੱਥੋਂ ਕੈਂਡੀਡੇਟ ਜਿਹੜਾ ਆ ਉਹ ਦੱਸਿਆ ਜਾਂਦਾ ਕਿ ਆਹ ਕੈਂਡੀਡੇਟ, ਆਹ ਉਮੀਦਵਾਰ ਇੱਥੋਂ ਜਿੱਤਦਾ ਦਿਖਾਈ ਦਿੰਦਾ, ਪਾਰਟੀ ਜਿੱਤਦੀ ਦਿਖਾਈ ਦਿੰਦੀ ਆ।
ਹੂੰ
ਸੋ ਜੋ ਵੀ ਸਰਵੇ ਹੋਇਆ, ਸਰਵੇ ਕਿਤੇ ਨਾ ਕਿਤੇ 60 ਤੋਂ 65% ਜਿਹੜਾ ਨੇ ਉਹ ਇਫੈਕਟ ਪਾਉਂਦੇ ਨੇ, ਤੇ ਜਿਹੜੇ ਬਾਕੀ ਚੀਜ਼ਾਂ ਨੇ ਇਫੈਕਟ ਪਾਣਾ ਹੁੰਦਾ, ਉਹ ਇਹ ਹੁੰਦਾ ਕਿ ਕੋਈ ਗਰੰਟੀਆਂ ਦੇ ਦਿੱਤੀਆਂ, ਮੈਨੀਫੈਸਟੋ ਨੇ ਥੋੜਾ ਬਹੁਤਾ ਜਿਹੜਾ ਇਫੈਕਟ ਪਾਣਾ ਹੁੰਦਾ।
ਹੂੰ ਜੀ। ਹੂੰ ਜੀ
ਇਸ ਤੋਂ ਇਲਾਵਾ ਉਮੀਦਵਾਰ ਦੇ ਚਿਹਰੇ ਨੇ ਥੋੜਾ ਬਹੁਤਾ ਇਫੈਕਟ ਪਾਣਾ ਹੁੰਦਾ।
ਜੀ, ਪ੍ਰਚਾਰ ਤੇ ਗੱਲ ਆ ਜਾਂਦੀ ਹੈ।
ਪ੍ਰਚਾਰ ਤੇ ਆ ਜਾਂਦੀ ਹੈ, ਹਨਾ, ਕਿ ਪ੍ਰਚਾਰ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਆ ਜਾਂ ਫਿਰ ਉਮੀਦਵਾਰ ਕਿਹੜਾ ਐਲਾਨਿਆ ਜਾਂਦਾ ਆ।
ਹੂੰ ਜੀ ਬਿਲਕੁਲ।
ਠੀਕ ਹੈ, ਹੁਣ ਜਿਹੜੇ ਚੈਨਲ ਨੇ ਸਰਵੇ ਕੀਤਾ, ਉਹਨਾਂ ਕੋਲ ਕੈਂਡੀਡੇਟਸ ਦੀ ਲਿਸਟ ਨਹੀਂ ਸੀਗੀ, ਪਰ ਜਿਵੇਂ ਇੱਕ ਅੰਦਾਜ਼ਾ ਹੁੰਦਾ ਹੈ, ਸਾਡੇ ਪ੍ਰੈਡਿਕਸ਼ਨਸ ਹੁੰਦੀਆਂ ਨੇ, ਸੋ ਪਾਰਟੀ ਦੇ ਪੱਧਰ ਤੇ ਹੁੰਦੀਆਂ ਨੇ, ਹਨਾ।
ਹੂੰ ਜੀ, ਪਾਰਟੀ ਦੇ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਕਿ ਹਾਂ ਕੈਂਡੀਡੇਟ ਹੈ ਨਹੀਂ ਤੇ ਪਾਰਟੀ ਦਾ ਨਾਮ ਲੈ ਕੇ ਉੱਥੇ ਆਪਾਂ।
ਹਾਂ, ਪਾਰਟੀ ਦਾ ਨਾਮ ਵੀ ਲੈ ਕੇ ਤੇ ਕਈ ਵਾਰ ਚਿਹਰੇ ਨੂੰ ਵੀ ਵੋਟ ਪੈਂਦੀ ਹੈ।
ਜੀ ਬਿਲਕੁਲ।
ਸੋ ਉਹੀ ਗੱਲ ਕਰਦੇ ਹਾਂ, ਜਿਵੇਂ ਨਿਊਜ਼ ਪੋਰਟਲਸ ਦੇ ਕੋਲ, ਜਰਨਲਿਸਟ ਦੇ ਕੋਲ ਇੱਕ ਅੰਦਾਜ਼ਾ ਹੁੰਦਾ, ਪ੍ਰੈਡਿਕਸ਼ਨ ਹੁੰਦੀ, ਭਵਿੱਖਬਾਣੀ ਹੁੰਦੀ ਹੈ ਕਿ ਆਹ ਵਾਲੇ ਪਾਸੇ ਤੋਂ ਇਸ ਬੰਦੇ ਦਾ ਦਬਾਅ ਜ਼ਿਆਦਾ ਹੈ ਤੇ ਇਸ ਬੰਦੇ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਤੇ ਨਾਲ ਹੀ ਪੈਰਲਲ ਇਸ ਬੰਦੇ ਤੋਂ ਜੇ ਇਸ ਬੰਦੇ ਦੇ 90% ਚਾਂਸ ਨੇ ਤਾਂ 85% ਇਸੇ ਹੀ ਪਾਰਟੀ ਦੇ ਇਸ ਬੰਦੇ ਦੇ ਨੇ।
ਹੂੰ ਜੀ। ਹੂੰ
ਸੋ ਦੋਨਾਂ ਨਾਮ ਦੇ ਉੱਤੇ ਵੀ ਸਰਵੇ ਹੁੰਦਾ।
ਜੀ।
ਸੋ ਉਸ ਸਰਵੇ ਦਾ ਫਾਇਦਾ ਸਰਕਾਰ ਵੀ ਲੈਂਦੀ ਹੈ, ਪਾਰਟੀਆਂ ਵੀ ਲੈਂਦੀਆਂ ਨੇ, ਕਿਉਂਕਿ ਇੱਕ ਰਫ ਜਿਹੜਾ ਆ ਡੈਮੋ ਪਾਰਟੀਆਂ ਦੇ ਕੋਲ ਚਲਾ ਜਾਂਦਾ ਕਿ ਦੋ ਬੰਦਿਆਂ ਦੇ ਵਿੱਚ ਮੁਕਾਬਲਾ ਕਰਾਇਆ ਗਿਆ ਸੀ, ਆਹ ਬੰਦੇ ਨੂੰ ਬਹੁਤ ਲੋਕ ਜਿਹੜਾ ਨੇ ਜ਼ਿਆਦਾ ਪਸੰਦ ਕਰ ਰਹੇ ਨੇ।
ਹੂੰ ਜੀ ਬਿਲਕੁਲ।
ਸੋ ਫਿਰ ਉਹ ਸਰਵੇ ਜਿਹੜਾ ਉਧਰ ਨੂੰ ਪਾਸੇ ਨੂੰ ਜਾਂਦਾ ਹੈ। ਸੋ ਹੁਣ ਜੋ ਸਰਵੇ ਦੀ ਗੱਲ ਹੈ, ਪਰ ਸਰਵੇ ਦੇ ਜੋ ਆંકੜੇ ਨੇ ਉਹ ਹੈਰਾਨ ਕਰਨ ਵਾਲੇ ਨੇ ਕਿ ਆਮ ਆਦਮੀ ਪਾਰਟੀ ਦੇ ਕੋਲ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਸਿਰਫ ਇੱਕ ਸੀਟ ਮਿਲਦੀ ਦਿਖਾਈ ਦੇ ਰਹੀ ਹੈ।
ਜੀ। ਹੂੰ ਜੀ।
ਇਸ ਤੋਂ ਇਲਾਵਾ ਅਕਾਲੀ ਦਲ ਦੇ ਕੋਲ ਜਿਹੜੀਆਂ ਦੋ ਸੀਟਾਂ ਜਾ ਸਕਦੀਆਂ ਨੇ, ਤੇ ਅਕਾਲੀ ਦਲ ਦੇ ਕੋਲ ਆਲਰੇਡੀ ਦੋ ਸੀਟਾਂ ਹੈਗੀਆਂ ਨੇ, ਪਰ ਇਸ ਵਾਰੀ ਕਿਹਾ ਜਾ ਰਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਜਿਹੜਾ ਨੇ ਉਹ ਫਿਰੋਜ਼ਪੁਰ ਤੋਂ ਟਿਕਟ ਦਾ ਨਾ ਹੀ ਲੜਨ, ਕਿਉਂਕਿ ਭਾਜਪਾ ਦੇ ਨਾਲ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ।
ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਜਿਹੜਾ ਚੋਣ ਮੈਦਾਨ ਦੇ ਵਿੱਚ ਜਾਂ ਤਾਂ ਫਿਰ ਹੁਣ ਪਤਨੀ ਆ ਸਕਦੀ ਹੈ ਜਾਂ ਫਿਰ ਖੁਦ ਆ ਸਕਦੇ ਨੇ। ਸੋ ਕਹਿੰਦੇ ਕਿ ਬਠਿੰਡਾ ਤਾਂ ਗੜ੍ਹ ਹੈ, ਬੀਬੀ ਜੀ ਤਿੰਨ ਵਾਰ ਜਿੱਤੇ ਹੋਏ ਨੇ, ਤੇ ਬੀਬੀ ਜੀ ਦੇ ਉੱਤੇ ਹੀ ਦਾਅ ਜਿਹੜਾ ਹੈ ਉਹ ਖੇਡਣਾ ਸੇਫ ਸਮਝ ਰਹੀ ਹੈ ਆਮ ਅਕਾਲੀ ਦਲ, ਤੇ ਇਸ ਕਰਕੇ ਜਿਹੜਾ ਬਠਿੰਡਾ ਤੋਂ ਬੀਬੀ ਜੀ ਜਾ ਰਹੇ ਨੇ ਤੇ ਫਿਰੋਜ਼ਪੁਰ ਤੋਂ ਸ਼ਾਇਦ ਸੁਖਬੀਰ ਸਿੰਘ ਬਾਦਲ ਜਿਹੜਾ ਨੇ ਉਹ ਨਾ ਲੜਨ ਇਸ ਵਾਰ, ਕਿਉਂਕਿ ਉੱਦਾਂ ਵੀ ਜੋ ਲਾਸਟ ਕੁਝ ਦਿਨ ਸਾਲਾਂ ਦਾ ਸਰਵੇ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਜਲਾਲਾਬਾਦ ਤੋਂ ਵਿਧਾਇਕ ਸੀਗੇ, ਐਮਪੀ ਚੋਣਾਂ ਲੜੀਆਂ, ਜਿੱਤ ਗਏ, ਉਹ ਐਮਪੀ ਬਣੇ ਤੇ ਰਵਿੰਦਰ ਆਂਵਲਾ ਐਮਐਲਏ ਦੀਆਂ ਚੋਣਾਂ ਦੇ ਵਿੱਚ ਆਏ।
ਜੀ। ਅਕਾਲੀ ਦਲ। ਜੀ। ਹੂੰ ਜੀ। ਹੂੰ
ਸੋ ਜਦੋਂ 2022 ਦੇ ਵਿੱਚ ਸੁਖਬੀਰ ਸਿੰਘ ਬਾਦਲ ਫਿਰ ਮੁੜ ਤੋਂ ਐਮਪੀ ਛੱਡ ਕੇ ਐਮਪੀ ਤੋਂ ਬਾਅਦ ਐਮਐਲਏ ਦੀਆਂ ਚੋਣਾਂ 'ਚ ਆਏ ਤੇ ਰਵਿੰਦਰ ਸਿੰਘ ਆਂਵਲਾ ਉੱਥੋਂ ਐਗਜ਼ਿਟ ਕਰ ਗਏ, ਤੇ ਹੁਣ ਰਵਿੰਦਰ ਸਿੰਘ ਆਂਵਲਾ ਫਿਰ ਤੋਂ ਜਿਹੜਾ ਨੇ ਐਮਪੀ ਦੀਆਂ ਚੋਣਾਂ ਦੇ ਵਿੱਚ ਆ ਰਹੇ ਨੇ, ਤੋਂ ਮੰਨਿਆ ਜਾ ਸਕਦਾ ਹੈ ਕਿ ਇਸ ਵਾਰੀ ਸੁਖਬੀਰ ਸਿੰਘ ਬਾਦਲ ਕਿਸੇ ਹੋਰ ਕਾਰਨਾਂ ਕਰਕੇ ਜਿਹੜਾ ਆ ਉੱਥੋਂ ਨਾ ਚੋਣ ਲੜਨ, ਕਿਤੋਂ ਹੋਰ ਲੜ ਸਕਦੇ ਨੇ, ਤਾਂ ਉਹ ਜਾਣਦੇ ਨੇ, ਜਾਂ ਫਿਰ ਉਹਨਾਂ ਦੀ ਪਾਰਟੀ ਨੇ ਉਹਨਾਂ ਦੇ ਇੱਕ ਜਿਹੜਾ ਐਨਾਲਿਸਿਸ ਵਿੰਗ ਹੁੰਦਾ ਉਹਨੇ ਕੀ ਰਿਸਰਚ ਕਰਕੇ ਦਿੱਤੀ ਹੈ, ਇਹ ਉਹ ਉਧਰਲੇ ਪਾਸੇ ਦੀਆਂ ਗੱਲਾਂ ਨੇ।
ਜੀ। ਹੂੰ ਜੀ ਬਿਲਕੁਲ।
ਹੁਣ ਆਉਂਦੇ ਹਾਂ ਸਰਵੇ ਤੇ। ਤੇ ਸਰਵੇ ਪਹਿਲਾਂ ਇਸ ਵਾਰ ਪੰਜਾਬ ਦੇ ਵਿੱਚ ਭਾਜਪਾ ਦੇ ਕੋਲ 2 ਸੀਟਾਂ ਨੇ ਤੇ ਇਸ ਵਾਰੀ ਸਰਵੇ ਦੇ ਰਾਹੀਂ 3 ਸੀਟਾਂ ਦਿੱਤੀਆਂ ਜਾ ਰਹੀਆਂ ਨੇ।
ਅੱਛਾ ਜੀ।
ਇੰਦਰ, ਇਹ ਇਤਿਹਾਸ ਰਹਿੰਦਾ ਹੈ ਹਮੇਸ਼ਾ ਹਰ ਇੱਕ ਥਾਂ ਦਾ ਕਿ ਜਿਹੜੀ ਪਾਰਟੀ ਦਾ ਸੂਬੇ ਦੇ ਵਿੱਚ ਸੱਤਾ ਦੇ ਵਿੱਚ ਹੋਵੇ, ਉਹ ਪਾਰਟੀ ਦੇ ਕੈਂਡੀਡੇਟ ਸਭ ਤੋਂ ਜ਼ਿਆਦਾ ਚੋਣਾਂ ਜਿੱਤਦੇ ਨੇ।
ਹੂੰ ਹੂੰ
ਤੁਸੀਂ ਇੱਕ ਪਹਿਲਾਂ ਵੀ 2019 ਦੇ ਵਿੱਚ ਵੀ ਪੰਜਾਬ ਦੇ ਵਿੱਚ ਬਾਈ ਇਲੈਕਸ਼ਨਸ ਹੋਈਆਂ ਸੀਗੀਆਂ, ਜਿਸ ਦੇ ਵਿੱਚ ਆਪਣਾ ਮੁੱਲਾਪੁਰ ਦਾਖਾ, ਉੱਥੋਂ ਪਹਿਲਾਂ HS ਫੂਲਕਾ ਹੋਰੀ MLA ਸੀਗੇ ਤੇ ਉਹ ਅਸਤੀਫਾ ਦੇ ਗਏ ਸੀ, ਤੇ ਉਸ ਤੋਂ ਬਾਅਦ ਫਿਰ ਮਨਪ੍ਰੀਤ ਇਆਲੀ ਹੁਣੀ ਚੋਣ ਮੈਦਾਨ 'ਚ ਆਏ ਸੀਗੇ।
ਜੀ ਜੀ।
ਉਸ ਤੋਂ ਬਾਅਦ ਫਿਰ ਜਲਾਲਾਬਾਦ ਤੋਂ MP ਬਣ ਗਏ ਸੀ ਸੁਖਬੀਰ ਸਿੰਘ ਬਾਦਲ, ਉਹ ਸੀਟ ਖਾਲੀ ਹੋ ਗਈ ਸੀਗੀ। ਇਸ ਤੋਂ ਬਾਅਦ ਫਿਰ ਆ ਜਾਓ ਆਪਣਾ ਫਗਵਾੜੇ ਦੇ ਵਿੱਚ, ਹਨਾ, ਉੱਥੇ ਦੇ ਵਿਧਾਇਕ ਦਾ ਦੇਹਾਂਤ ਹੋ ਗਿਆ ਸੀ, ਤਾਂ ਉਹਨਾਂ ਤੋਂ ਬਾਅਦ ਫਿਰ ਹੋਰ ਵਿਧਾਇਕ ਜਿਹੜਾ ਨੇ ਉਹ ਆਏ ਸੀਗੇ।
ਜੀ
ਸੋ 3-4 ਹਲਕਿਆਂ ਦੇ ਵਿੱਚ ਜਿਹੜਾ ਚੋਣਾਂ ਸੀਗੀਆਂ ਤੇ 3 ਹਲਕਿਆਂ ਦੇ ਵਿੱਚ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਪੰਜਾਬ ਦੇ ਵਿੱਚ, 3 ਹਲਕਿਆਂ ਦੇ ਵਿੱਚ ਕਾਂਗਰਸ ਜਿੱਤੀ ਸੀਗੀ ਤੇ ਚੌਥੇ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤੀ ਸੀ।
ਜੀ।
HS ਫੂਲਕਾ ਛੱਡ ਕੇ ਗਏ ਸੀ ਤੇ ਮਨਪ੍ਰੀਤ ਇਆਲੀ ਵਿਧਾਇਕ ਬਣ ਗਏ ਸੀਗੇ।
ਹੂੰ
ਸੋ ਇਸ ਕਰਕੇ ਮੰਨਿਆ ਜਾਂਦਾ ਕਿ ਜਿਹੜੀ ਪਾਰਟੀ ਸੱਤਾ 'ਚ ਹੁੰਦੀ ਆ ਉਹਦਾ ਦਬਾਅ ਜਿਹੜਾ ਆ ਉਹ ਜ਼ਿਆਦਾ ਹੁੰਦਾ ਤੇ ਉਹ ਕੈਂਡੀਡੇਟ ਜਿਹੜਾ ਆ ਜ਼ਿਆਦਾ ਕੱਢਦੀ ਹੈ।
ਜੀ।
ਪਰ ਜੋ ਪੰਜਾਬ ਦੇ ਵਿੱਚ ਹੁਣ ਬਾਈ ਇਲੈਕਸ਼ਨਾਂ 'ਚ ਸੀਨ ਬਣਿਆ ਕਿ ਸੰਗਰੂਰ ਦੇ ਵਿੱਚ ਜਿਹੜੇ ਕਦੀ ਨਹੀਂ ਸੀ ਜਿੱਤੇ ਸਿਮਰਜੀਤ ਸਿੰਘ ਮਾਨ, ਉਹ ਉਹਨਾਂ ਨੂੰ ਗੜ੍ਹ ਦੇ ਵਿੱਚ ਖੋਰਾ ਲਾ ਗਏ,
ਹੂੰ ਬਿਲਕੁਲ। ਉਹ ਵੀ 2 ਮਹੀਨੇ ਬਾਅਦ।
ਉਹ ਵੀ 2 ਮਹੀਨਿਆਂ ਬਾਅਦ ਪਾਰਟੀ ਬਣਨ, ਹਨਾ, ਸਰਕਾਰ ਬਣਨ ਤੋਂ, ਕਿਉਂਕਿ ਜਿਹੜਾ ਭਗਵੰਤ ਸਿੰਘ ਮਾਨ ਹੋਰਾਂ ਦਾ ਜਿਹੜਾ ਆ ਉਹ ਗੜ੍ਹ ਮੰਨਿਆ ਜਾਂਦਾ ਸੀ।
ਜੀ, ਸਰਕਾਰ। ਹੂੰ ਜੀ ਬਿਲਕੁਲ।
ਸੋ ਇਸ ਗੱਲ ਦਾ ਭਾਫ ਜਿਹੜੀ ਆ ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਲੱਗ ਗਈ ਸੀ। ਪਹਿਲਾਂ ਵੀ ਨਾਮ ਚਰਚਾਵਾਂ 'ਚ ਸੀਗਾ ਕਿ ਜਿਗਰੀ ਯਾਰ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਪਰ ਜਿੱਤੀ ਨਹੀਂ ਗਈ, ਦਿੱਤੀ ਨਹੀਂ ਗਈ।
ਜੀ। ਹੂੰ
ਕਿਉਂ ਨਹੀਂ ਦਿੱਤੀ ਗਈ? ਕਿ ਉਹ ਸੀਟ ਖੁੱਡਦੀ ਦਿਖਾਈ ਦੇ ਰਹੀ ਸੀ ਤਾਂ ਕਰਕੇ, ਜਾਂ ਫਿਰ ਉਹ ਚੋਣ ਲੜਨਾ ਨਹੀਂ ਸੀ ਚਾਹੁੰਦੇ।
ਜੀ।
ਸੋ ਇਸ ਆਹ ਗੱਲਾਂ ਦੇ ਵਿੱਚ ਫਸੇ ਹੋਏ, ਪਰ ਉੱਥੋਂ ਹਾਰੇ ਨੇ। ਤੇ ਉਸ ਤੋਂ ਬਾਅਦ ਜਲੰਧਰ ਵਾਲੀ ਬਾਈ ਇਲੈਕਸ਼ਨ ਤੇ ਆ ਜਾਈਏ ਕਿ ਜਲੰਧਰ ਵਾਲੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਲੱਭਾ ਹੀ ਨਹੀਂ ਇੰਨਾ ਕਾਬਲ ਕਿ ਉਹਨੂੰ ਟਿਕਟ ਦੇ ਸਕਣ।
ਹੂੰ ਬਿਲਕੁਲ,
ਸੋ ਰਾਤੋਂ ਰਾਤ ਐਂਟਰੀ ਕਰਵਾਈ ਜਾਂਦੀ ਸੁਸ਼ੀਲ ਰਿੰਕੂ ਦੀ। ਸੁਸ਼ੀਲ ਰਿੰਕੂ ਕਾਂਗਰਸ ਨੂੰ ਖੋਰਾ ਲਾਉਂਦੇ ਨੇ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਜਿੱਤਦੇ ਨੇ।
ਡੈਫੀਨੇਟਲੀ। ਹੂੰ ਹੂੰ
ਸੋ ਆਪਣਾ ਤਾਂ ਕੈਂਡੀਡੇਟ ਹੈ ਨਹੀਂ ਸੀ ਨਾ, ਕੈਂਡੀਡੇਟ ਤਾਂ ਕਿਸੇ ਹੋਰ ਪਾਰਟੀ ਤੋਂ ਲੈ ਕੇ ਆਏ ਨੇ।
ਬਿਲਕੁਲ ਜੀ। ਇਹੀ ਗੱਲ ਤੁਸੀਂ ਤੁਹਾਨੂੰ ਮੈਂ ਟੋਕਣਾ ਚਾਹੂੰਗਾ, ਇਹੀ ਗੱਲ ਤੁਸੀਂ ਆ ਜਦੋਂ ਲਿਸਟ ਜਾਰੀ ਕਰਨੀ ਸੀ ਨਾ, ਆਪਾਂ ਬੈਠ ਕੇ ਇੱਕ ਵਾਰ ਡਿਸਕਸ ਕਰਦੇ ਸੀ, ਵੈਸੇ ਆਪਾਂ ਅਮੂਮਨ ਕਰਦੇ ਹੀ ਰਹਿੰਦੇ ਹਾਂ ਡਿਸਕਸ, ਉਸ ਵੇਲੇ ਵੀ ਤੁਸੀਂ ਨੇ ਆਖਿਆ ਸੀ ਕਿ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਉਦੋਂ ਜਲੰਧਰ ਵਾਲੀ ਬਾਈ ਇਲੈਕਸ਼ਨ 'ਚ ਉਮੀਦਵਾਰ ਨਹੀਂ ਲੱਭਿਆ ਸੀ ਆਪਣੇ ਘਰੇ, ਉਸ ਤਰੀਕੇ ਦੇ ਨਾਲ ਹੁਣ ਇੱਥੇ ਵੀ ਆਮ ਆਦਮੀ ਪਾਰਟੀ ਮੰਤਰੀਆਂ ਦੇ ਉੱਤੇ ਹੀ ਦਾਅ ਖੇਡੂਗੀ, ਉਸ ਤੋਂ ਬਿਨਾਂ ਹੋਰ ਕੋਈ ਚਿਹਰਾ ਆਮ ਘਰਾਂ ਦਾ ਉਹਨਾਂ ਨੂੰ ਨਹੀਂ ਲੱਭਣਾ।
ਹੂੰ ਹੂੰ
ਜੀ ਕੰਟੀਨਿਊ।
ਬਿਲਕੁਲ, ਕਿਉਂਕਿ ਉਹੀ ਗੱਲ ਹੈ ਨਾ ਕਿ ਹੁਣ ਆਮ ਆਦਮੀ ਪਾਰਟੀ, ਮੈਂ ਪਹਿਲਾਂ ਵੀ ਕਿਹਾ ਕਿ ਜੋ 2022 ਚ ਗ੍ਰਾਫ ਇੱਥੇ ਸੀਗਾ ਉਹ ਲਗਾਤਾਰ ਇੱਥੋਂ ਇੱਥੇ ਨਹੀਂ ਗਿਆ, ਉਹ ਥੱਲੇ ਹੀ ਆਂਦਾ ਜਾ ਰਿਹਾ ਆ।
ਹੂੰ ਜੀ, ਘਟਦਾ ਦਿਖ ਰਿਹਾ।
ਚਾਹੇ ਬੀਬੀਆਂ ਦੀ ਵੋਟ ਲੈ ਲਈਏ, ਬੀਬੀਆਂ ਨੂੰ ਬਹੁਤ ਉਮੀਦ ਸੀ ਕਿ ਹਾਂ ਚੋਣਾਂ ਨੇੜੇ ਨੇ, ਬਹੁਤ ਜਲਦ ਐਲਾਨ ਹੋ ਸਕਦਾ ਹੈ।
ਹੂੰ ਬਿਲਕੁਲ।
ਦੇਖੋ ਰਿਪੋਰਟਾਂ ਵੀ ਆਈਆਂ ਕਿ ਹਾਂ ਐਲਾਨ ਹੋ ਸਕਦਾ।
ਹੂੰ
ਪਰ ਹੁਣ ਰਿਪੋਰਟਾਂ ਇਹ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਹੋਰ ਕਰਜ਼ਾ ਲੈਣ ਜਾ ਰਹੀ ਹੈ ਤੇ ਹੁਣ ਜਿਹੜੀਆਂ ਪੁਰਾਣੇ ਵਾਅਦੇ ਕੀਤੇ ਨੇ, ਹਾਂ, 37-3800 ਕਰੋੜ ਦਾ, ਸੋ ਜਿਹੜੇ ਪੁਰਾਣੇ ਵਾਅਦੇ ਕੀਤੇ ਨੇ ਉਹ ਪੂਰਾ ਕਰਨ ਦੇ ਲਈ ਵੀ ਪੈਸਾ ਜਿਹੜਾ ਆ ਉਹ ਪੰਜਾਬ ਸਰਕਾਰ ਕੋਲ ਹੈ ਨਹੀਂਗਾ।
ਜੀ। 3700-3800 ਕਰੋੜ ਦਾ ਕਹਿ ਰਹੇ ਸੀ। ਜੀ ਬਿਲਕੁਲ।
ਤੇ ਹੁਣ ਕਾਂਗਰਸ ਦੇ ਲਈ ਕਿਤੇ ਨਾ ਕਿਤੇ ਮਜਬੂਰੀ ਬਣ ਗਈ ਹੈ। ਇਸ ਜਿਹੜੀ ਲਿਸਟ ਆਈ ਹੈ, ਇਹਨੇ ਇੱਕ ਚੀਜ਼ ਹੋਰ ਵੀ ਸਾਫ਼ ਕਰਤੀ ਹੈ, ਕਿਉਂਕਿ ਲਗਾਤਾਰ ਗਲਿਆਰਿਆਂ ਦੇ ਵਿੱਚ ਆਵਾਜ਼ ਉੱਠ ਰਹੀ ਸੀ ਕਿ ਜੇਕਰ ਭਾਜਪਾ ਤੇ ਅਕਾਲੀ ਗੱਠਜੋੜ ਕਰਦੇ ਨੇ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਗੱਠਜੋੜ ਕਰ ਸਕਦੀ ਹੈ।
ਹੂੰ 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 ਅੱਛਾ ਜੀ।
ਬੇਸ਼ੱਕ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਇਸ ਦੇ ਲਈ ਐਗਰੀ ਨਾ ਹੋਵੇ ਦੋਨਾਂ ਪਾਰਟੀਆਂ ਦੀ, ਪਰ ਹਾਈ ਕਮਾਨ ਇਸ ਦੇ ਲਈ ਪੂਰਾ ਐਗਰੀ ਹੈ।
ਹੂੰ
ਹਾਈ ਕਮਾਨ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਨੂੰ ਜਿਹੜਾ ਆ ਉਹ ਭਾਜਪਾ ਜਾਂ ਅਕਾਲੀ ਦਲ ਦੇ ਪਾਸੇ ਨਹੀਂ ਜਾਣ ਦੇਣਾ ਚਾਹੁੰਦੀ, ਦੋਨਾਂ ਪਾਸਿਆਂ ਦੀ, ਚਾਹੇ ਉਹ ਆਮ ਆਦਮੀ ਦੀ ਹੋਵੇ, ਕਾਂਗਰਸ ਦੀ ਹੋਵੇ।
ਜੀ ਬਿਲਕੁਲ।
ਸੋ ਦੋਨਾਂ ਪਾਸੋਂ ਇਹ ਉਮੀਦ ਸੀਗੀ ਕਿ ਗੱਠਜੋੜ ਹੋ ਸਕਦਾ ਹੈ। ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਇਹ ਕਹਿ ਕੇ ਬਿਠਾਇਆ ਜਾ ਸਕਦਾ ਹੈ ਕਿ ਬਹਿ ਜਾਓ, ਹਾਈ ਕਮਾਨ ਦਾ ਫੈਸਲਾ ਹੈ, ਜਿਹਨੇ ਮੰਨਣਾ ਮੰਨੋ, ਜਿਹਨੇ ਜਾਣਾ ਪਾਰਟੀ ਚੋਂ ਜਾ ਸਕਦਾ ਹੈ। ਸੋ ਇਸ ਤਰੀਕੇ ਦੇ ਸਖਤ ਰਵੱਈਏ ਦੀ ਵੀ ਜਿਹੜੀ ਆ ਉਹ ਗੱਲਾਂ ਆ ਰਹੀਆਂ ਸੀ ਕਿ ਇਸ ਤਰੀਕੇ ਦਾ ਸਖਤ ਰਵੱਈਆ ਹਾਈਕਮਾਨ ਅਪਣਾ ਸਕਦਾ ਹੈ ਤੇ ਜਿਹੜਾ ਸੀਟ ਸ਼ੇਅਰਿੰਗ ਦਾ ਰੌਲਾ ਉਹ 7-7 ਕੈਂਡੀਡੇਟਸ ਦੇ ਉੱਤੇ ਰੁਕ ਸਕਦਾ ਹੈ ਤੇ 14ਵੀਂ ਸੀਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਦਿੱਤੀ ਜਾ ਸਕਦੀ ਚੰਡੀਗੜ੍ਹ ਦੀ।
ਹੂੰ ਹੂੰ ਜੀ
ਪਰ ਆਮ ਆਦਮੀ ਪਾਰਟੀ ਨੇ ਸਿੱਧਾ ਹੀ 8 ਦੀ ਲਿਸਟ ਕੱਢਤੀ ਹੈ ਤੇ ਲੱਗ ਗਿਆ ਪਤਾ ਕਿ ਹੁਣ ਇੰਡੀਆ ਗੱਠਜੋੜ ਪੰਜਾਬ 'ਚ ਨਹੀਂ ਹੁੰਦਾ।
ਬਿਲਕੁਲ।
ਕਿਤੇ ਨਾ ਕਿਤੇ ਜਿਹੜੀਆਂ ਆਪਾਂ ਪਹਿਲਾਂ ਵੀ ਕਿਹਾ ਕਿ ਸਰਵੇ ਦੇ ਵਿੱਚ 3 ਸੀਟਾਂ ਜਿਹੜੀਆਂ ਭਾਜਪਾ ਨੂੰ ਤੇ 2 ਸੀਟਾਂ ਅਕਾਲੀ ਦਲ ਨੂੰ ਦਿੱਤੀਆਂ ਗਈਆਂ ਨੇ, ਉਹ ਪਹਿਲਾਂ ਤੋਂ ਹੀ ਜਿਹੜਾ ਇਸੇ ਕਰਕੇ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਤੇ ਭਾਜਪਾ ਗੱਠਜੋੜ ਕਰ ਸਕਦੀਆਂ ਨੇ।
ਹੂੰ ਜੀ ਜੀ ਹੂੰ
ਤੁਸੀਂ ਇਹ ਦੇਖੋ ਕਿ ਭਾਜਪਾ ਦੇ ਪੰਜਾਬ ਦੇ ਵਿੱਚ ਚਾਹੇ ਗ੍ਰਾਫ ਲੋਕ ਪਸੰਦ ਕਰਨ ਨਾ ਕਰਨ, ਕਿਸਾਨੀ ਅੰਦੋਲਨ ਵਿੱਚ ਭਾਜਪਾ ਦੀ ਛਵੀ ਖਰਾਬ ਹੋਵੇ ਨਾ ਹੋਵੇ, ਪਰ ਗ੍ਰਾਫ ਭਾਜਪਾ ਨੇ ਆਪਣਾ ਪੰਜਾਬ ਦੇ ਵਿੱਚ ਵਧਾ ਲਿਆ।
ਜੀ। ਅੱਛਾ ਜੀ।
ਹਾਂਜੀ, ਕਿਉਂਕਿ ਸਨੀ ਦਿਓਲ ਨੂੰ ਖੁਦ ਹੀ ਭਾਜਪਾ ਨੇ ਭੰਡਣਾ ਸ਼ੁਰੂ ਕਰਤਾ।
ਹੂੰ ਅੱਛਾ ਜੀ।
ਹਾਂਜੀ, ਕਿ ਅਸੀਂ ਉਮੀਦ ਦੇ ਨਾਲ ਭੇਜਿਆ ਸੀ ਪੰਜਾਬ ਦੇ ਵਿੱਚ ਤੇ ਉਹ ਨਹੀਂ ਕੰਮ ਕਰ ਸਕੇ।
ਹਾਂ। ਹੂੰ
ਪੰਜਾਬ ਦੇ ਵਿੱਚ ਬੇਸ਼ੱਕ ਸਨੀ ਦਿਓਲ ਨੇ ਆ ਕੇ ਪੈਰ ਨਾ ਪਾਏ ਹੋਣ, ਪਰ ਉੱਥੇ ਜਿਹੜੇ ਵਿਨੋਦ ਖੰਨਾ ਦੇ ਧਰਮ ਪਤਨੀ ਨੇ, ਉਹਨਾਂ ਦੀਆਂ ਸਰਗਰਮੀਆਂ ਲਗਾਤਾਰ ਗੁਰਦਾਸਪੁਰ ਦੇ ਵਿੱਚ ਸਨੀ ਦਿਓਲ ਤੋਂ ਵੀ ਜ਼ਿਆਦਾ ਨੇ।
ਜੀ। ਹੂੰ ਅੱਛਾ ਜੀ।
ਸੋ ਪਾਰਟੀ ਦੀ ਪਹਿਲੀ ਪਸੰਦ ਜਿਹੜਾ ਨੇ ਉਹ ਬਣੇ ਹੋਏ ਨੇ।
ਹੂੰ
ਤੇ ਜੋ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਐਮਪੀ ਕੇਂਦਰੀ ਮੰਤਰੀ ਨੇ ਸੋਮ ਪ੍ਰਕਾਸ਼, ਤੇ ਇੱਕ ਸੀਟ ਉਧਰਲੀ ਕਨਫਰਮ ਜਿਹੜੀ ਉਹ ਮੰਨੀ ਜਾ ਰਹੀ ਹੈ।
ਜੀ ਬਿਲਕੁਲ।
ਸੋ ਇਸ ਤੋਂ ਇਲਾਵਾ ਕਹਿ ਰਹੇ ਨੇ ਕਿ ਅਕਸ਼ੇ ਕੁਮਾਰ ਨੂੰ ਵੀ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ।
ਹੂੰ
ਸੋ ਹੁਣ ਸੈਲੀਬ੍ਰਿਟੀਜ਼ ਦੇ ਉੱਤੇ, ਫਿਲਮ ਸਟਾਰਸ ਦੇ ਉੱਤੇ, ਕ੍ਰਿਕਟਰਸ ਦੇ ਉੱਤੇ ਪੰਜਾਬ ਦੇ ਲੋਕ ਕਿੰਨਾ ਭਰੋਸਾ ਕਰਦੇ ਨੇ, ਨਹੀਂ ਕਰਦੇ ਨੇ, ਉਹ ਪੰਜਾਬ ਦੀ ਵੱਖ ਗੱਲ ਹੈ। ਪਰ ਚੰਡੀਗੜ੍ਹ ਦੇ ਵਿੱਚ ਵੀ 90% ਚਾਂਸਸ ਨੇ ਕਿ ਉੱਥੋਂ ਕਨ੍ਹਈਆ ਮਿੱਤਲ ਵੀ ਮਗਰ ਪਏ ਹੋਏ ਨੇ ਕਿ ਮੈਨੂੰ ਟਿਕਟ ਦੇ ਦਿਓ, ਮੈਂ ਤਾਂ ਗਾਣਾ ਵੀ ਗਾ ਲਿਆ ਤੁਹਾਡੇ ਲਈ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਤੇ ਹੁਣ ਉਹਦਾ ਵੀ ਕਹਿੰਦੇ ਮੁੱਲ ਮੋੜ ਦਿਓ।
ਹੂੰ ਜੀ ਜੀ ਬਿਲਕੁਲ।
ਸੋ ਉਧਰ ਟਿਕਟ ਜਾਂਦੀ ਹੈ, ਨਹੀਂ ਜਾਂਦੀ, ਜਾਂ ਚੰਡੀਗੜ੍ਹ 'ਚ ਕਿਸੇ ਹੋਰ ਨੂੰ ਲੜਾਇਆ ਜਾਂਦਾ, ਇਹ ਬਾਅਦ ਦੀਆਂ ਗੱਲਾਂ ਨੇ, ਜਾਂ ਫਿਰ ਫਿਰ ਤੋਂ ਹੀ ਕਿਰਨ ਖੇਰ ਦੇ ਉੱਤੇ ਦਾਅ ਖੇਡਿਆ ਜਾਂਦਾ ਹੈ, ਉਹ ਵੱਖਰੀਆਂ ਗੱਲਾਂ ਨੇ।
ਹੂੰ
ਪਰ ਜਲੰਧਰ ਦੀ ਕਹਿੰਦੇ ਕਿ ਇਸ ਵੇਲੇ ਕੋਈ ਤਗੜਾ ਕੈਂਡੀਡੇਟ ਜਿਹੜਾ ਆ ਉਹ ਦਿੱਤਾ ਜਾ ਸਕਦਾ ਹੈ ਭਾਜਪਾ ਦੇ ਵੱਲੋਂ, ਕਿਉਂਕਿ ਇੰਡਸਟਰੀਲਿਸਟ ਜਿਹੜਾ ਨੇ ਉਹ ਪੰਜਾਬ ਸਰਕਾਰ ਨੂੰ ਘੱਟ ਤੇ ਕੇਂਦਰ ਸਰਕਾਰ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ।
ਜੀ। ਸੋ
ਸੋ ਕਹਿੰਦੇ ਇੱਕ ਇੰਡਸਟਰੀ ਜਿਹੜੀ ਆ ਉਧਰਲੇ ਪਾਸੇ ਆ ਜਲੰਧਰ ਦੇ ਵਿੱਚ, ਕ੍ਰਿਕਟ ਇੰਡਸਟਰੀ, ਸੋ ਉਧਰੋਂ ਭਾਜਪਾ ਆਪਣਾ ਉਮੀਦਵਾਰ ਐਲਾਨ ਸਕਦੀ ਹੈ ਕਿਉਂਕਿ ਉਧਰੋਂ ਠੰਡੇ ਬੁੱਲੇ ਭਾਜਪਾ ਨੂੰ ਪੂਰੇ ਜਾ ਰਹੇ ਨੇ।
ਬਿਲਕੁਲ ਇਹ ਗੱਲ ਹੈ ਜੀ।
ਤੇ ਇਸ ਤੋਂ ਇਲਾਵਾ ਲੁਧਿਆਣਾ ਦੀ ਜਿਹੜੀ ਇੰਡਸਟਰੀ ਹੈ, ਟੈਕਸਟਾਈਲ ਇੰਡਸਟਰੀ ਜਾਂ ਹੋਰ ਇੰਡਸਟਰੀ, ਉਹ ਵੀ ਅੱਖਾਂ ਲਾ ਕੇ ਉਮੀਦਾਂ ਜਿਹੜੀਆਂ ਨੇ ਉਹ ਭਾਜਪਾ ਵੱਲ ਕਰ ਰਹੇ ਨੇ।
ਹੂੰ ਜੀ।
ਸੋ ਆਹ ਦੋ ਸੀਟਾਂ ਦੇ ਉੱਤੋਂ ਸਾਂਝਾ ਉਮੀਦਵਾਰ ਜਿਹੜਾ ਆ ਉਹ ਜਾਂ ਦੋਨੋਂ ਪਾਰਟੀਆਂ ਉਤਾਰ ਸਕਦੀਆਂ ਨੇ ਜੇ ਗੱਠਜੋੜ ਹੁੰਦਾ ਹੈ, ਨਹੀਂ ਤਾਂ ਕਨਫਰਮ ਹੈ ਕਿ ਲੁਧਿਆਣਾ ਤੋਂ ਜਾਂ ਫਿਰ ਜਲੰਧਰ ਤੋਂ ਕੋਈ ਐਸਾ ਕੈਂਡੀਡੇਟ ਉਤਾਰਿਆ ਜਾ ਸਕਦਾ, ਕੋਈ ਵੱਡਾ ਕਾਰੋਬਾਰੀ ਹੋ ਸਕਦਾ ਉਹ, ਜਾਂ ਫਿਰ ਕੋਈ ਬੜਾ ਫੇਮਸ ਚਿਹਰਾ ਜਾਂ ਫੇਮਸ ਸੈਲੀਬ੍ਰਿਟੀ ਜਿਹੜੀ ਆ ਉਹ ਹੋ ਸਕਦੀ ਹੈ।
ਹੂੰ ਹੂੰ ਜੀ।
ਜਲੰਧਰ ਤੇ ਲੁਧਿਆਣਾ ਇਹ ਦੋ ਸੀਟਾਂ ਦੇ ਉੱਤੇ ਲਗਾਤਾਰ ਮੰਥਨ ਕੀਤਾ ਜਾ ਰਿਹਾ, ਵੇਟ ਕੀਤਾ ਜਾ ਰਿਹਾ ਗੱਠਜੋੜ ਦਾ, ਕਿ ਗੱਠਜੋੜ ਹੋਵੇ ਤਾਂ ਭਾਜਪਾ ਦੇ ਕੋਲ ਲੁਧਿਆਣੇ ਤੋਂ ਜਿਹੜਾ ਉਮੀਦਵਾਰ ਨੇ ਉਹ ਸਿਮਰਨਜੀਤ ਸਿੰਘ ਬੈਂਸ ਹੋਰੀ ਨੇ, ਬੈਂਸ ਬ੍ਰਦਰਜ਼ ਦੇ ਉੱਤੇ ਦਾਅ ਖੇਡਣ ਦੇ ਲਈ ਤਿਆਰ ਹੈ ਭਾਜਪਾ।
ਅੱਛਾ ਜੀ। ਹੂੰ ਹੂੰ ਜੀ।
ਤੇ ਜੇਕਰ ਗੱਠਜੋੜ ਹੋ ਜਾਂਦਾ ਤਾਂ ਹੁਣੀ ਜਿਨ੍ਹਾਂ ਦੀ ਪਾਰਟੀ 'ਚ ਵਾਪਸੀ ਹੋਈ ਹੈ ਅੱਜ ਹੀ ਤਾਜੀ ਤਾਜੀ ਬੀਬੀ ਜਗੀਰ ਕੌਰ, ਤਾਂ ਜਲੰਧਰ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਜਿਹੜਾ ਸਾਂਝੇ ਉਮੀਦਵਾਰ ਦੇ ਵਜੋਂ ਉਤਾਰਿਆ ਜਾ ਸਕਦਾ ਹੈ ਜੀ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਇਸ ਚਰਚਾ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਜੀ।
ਧੰਨਵਾਦ ਇੰਦਰ,
ਸੋ ਇਸ ਤਰੀਕੇ ਦੇ ਨਾਲ ਅਸੀਂ ਆਪਣੇ ਦਿਨ ਭਰ ਦੀਆਂ ਸੁਰਖੀਆਂ ਨੂੰ ਲੈ ਕੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕਰਦੇ ਹੁੰਦੇ ਹਾਂ। ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।